ਹੈ ਭੈਣੇ, ਵਿੱਚ ਕਈ ਭੈਣ ਭਰਾ ਜੇ ਕਹਿ ਦਿੰਦੇ ਆ ਵੀ ਘੰਟੇ ਚ ਕੰਮ ਨਿਬੜ ਜਾਂਦਾ, ਆਪਣਾ ਕਿਉਂ ਨਹੀਂ ਨਿਬੜਦਾ?
ਹਾਂ ਕਮਲ। ਹਾਂ ਵੀਰੇ, ਉਹ ਨਹੀਂ, ਹੁਣ ਜੇ ਅਗਲਾ ਆਪਣੀਆਂ ਵੀਡੀਓ ਦੇਖਦਾ, ਦੇਖ ਆਪਾਂ ਵੀ ਦੇਖਦੇ ਹਾਂ ਸਾਰਿਆਂ ਦੀਆਂ ਵੀਡੀਓ, ਕੋਈ ਇੰਟਰਵਿਊ ਹੈ ਨਾ, ਪਰ ਇਹ ਚੀਜ਼ ਹੁੰਦੇ ਨਾਲ ਤਾਂ ਚੋਰੀਆਂ ਚੋਰੀਆਂ ਅਗਲਾ ਵੀਡੀਓ ਦੇਖਦਾ।
ਹਾਂ।
ਦੇਖ ਵੀਰੇ, ਨਾ ਤਾਂ ਅਸੀਂ ਕਿਸੇ ਨੂੰ ਨਿੰਦ ਕੇ ਅੱਗੇ ਆਉਣਾ ਚਾਹੁੰਦੇ ਆ, ਕਿਉਂ ਮੈਨੂੰ ਐ ਹੁੰਦਾ ਕਮਲ, ਹਰੇਕ ਬੰਦਾ ਮਿਹਨਤ ਕਰ ਰਿਹਾ ਆਪਦੀ ਹੈ ਨਾ, ਹਰੇਕ ਬੰਦਾ, ਜੇ ਕੋਈ ਲੇਬਰ ਵਿਚਾਰਾ ਕਰਦਾ, ਚਾਹੇ ਕੋਈ ਆਪਦਾ ਡੈਰੀ ਫਾਰਮ ਦਾ ਕੰਮ ਕਰਦਾ, ਉਹ ਇਹ ਹੁੰਦਾ ਵੀ ਤਰੀਕਾ ਅੱਡ ਅੱਡ ਹੁੰਦਾ ਅਗਲੇ ਦਾ ਕੰਮ ਕਰਨ ਦਾ।
ਹੂੰ। ਸਹੀ ਗੱਲ ਆ। ਹੂੰ।
ਚਲੋ ਮੰਨ ਲਓ ਜਿਵੇਂ ਆਪਣੀਆਂ ਮੱਝਾਂ ਨੇ, ਤੇ ਵੀਰੇ ਨੇ ਮੈਂ ਕਿਹਾ ਵੀ ਕਿਸੇ ਨੇ ਵੀ ਮੰਨ ਕੇ ਚੱਲੋ ਤਿੰਨ ਵਜੇ ਉੱਠਣ ਦੀ ਕੀ ਲੋੜ ਆ, ਪੰਜ ਕੁ ਵਜੇ ਉੱਠ ਕੇ ਵੀਰੇ, ਜੇ ਪੰਜ ਵਜੇ ਉੱਠ ਕੇ ਪਸ਼ੂ ਨਹੀਂ ਸਾਂਭਦੇ, ਚਲੋ ਮੰਨ ਲਓ ਆਪਾਂ ਪੰਜ ਵਜੇ ਉੱਠ ਖੜੇ, ਕਿਹੜੇ ਵੇਲੇ ਆਪਾਂ ਇਹਨਾਂ ਨੂੰ ਕੱਖ ਪਾਵਾਂਗੇ, ਕਿਹੜੇ ਵੇਲੇ ਗੋਹਾ, ਮੰਨ ਕੇ ਚਲੋ ਇੱਥੇ ਗੋਹਾ ਪਿਆ, ਗੋਹਾ ਚੱਕੇ ਤੋਂ ਬਿਨਾਂ ਤਾਂ ਆਪਾਂ ਧਾਰਾਂ ਚੋਣ ਬੈਠ ਨਹੀਂ ਨਾ ਸਕਦੇ, ਤੇ ਫਿਰ ਉਹਨਾਂ ਦੇ ਥਣ ਵੀ ਧੋਣੇ ਪੈਂਦੇ ਨੇ, ਫਿਰ ਕਟਰੂ ਛੋਟੇ ਹੁੰਦੇ ਨੇ, ਉਹ ਗੋਹੇ 'ਚ ਲਿਬੜਦੇ ਨੇ ਆਪ ਬਈ ਤਿਲਕ ਕੇ ਡਿੱਗਦੇ ਆ।
ਸਹੀ ਗੱਲ ਆ। ਹੂੰ। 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 ਨਹੀਂ ਬੈਠ ਸਕਦੇ। ਹੂੰ। ਹੂੰ।
ਜਦੋਂ ਇਹ ਬਿੰਦੇ ਬਿੰਦੇ ਪਿਸ਼ਾਬ ਕਰੀ ਜਾਂਦੇ ਨੇ, ਗੋਹਾ ਕਰੀ ਜਾਂਦੇ ਨੇ, ਫਰਸ਼ ਤੇ ਤਿਲਕਣ ਹੋ ਜਾਂਦੀ ਹੈ। ਹੁਣ ਅਸੀਂ ਮੈਟ ਚੱਕੇ ਹੋਏ ਨੇ, ਪਹਿਲਾਂ ਗਰਮੀ 'ਚ ਮੈਟ ਹੁੰਦੇ ਸੀਗੇ, ਜੇ ਮੈਟ ਧਰਦੇ ਆ ਉਹ ਤਿਲਕਣ ਵੱਧ ਹੁੰਦੀ ਆ।
ਤਿਲਕਣ ਹੋ ਜਾਂਦੀ ਆ। ਹੂੰ।
ਹੁਣ ਸਵੇਰੀ ਥੋੜੀ ਮੋਟਰ ਛੱਡੀ ਜਾਂਦੀ ਹੈ ਚਾਰ ਵਜੇ, ਤਿੰਨ ਵਜੇ ਮੇਰੀ ਮੰਮੀ ਉੱਠ ਕੇ ਚਾਹ ਧਰ ਲੈਂਦੀ ਹੈ।
ਹੂੰ। ਹੂੰ।
ਕਹਿੰਦੇ ਹੁੰਦੇ ਨੇ ਵੀ ਜਿਵੇਂ ਆਂਵਲਿਆਂ ਦੇ ਹੱਡ ਨਹੀਂ ਜੁੜਦੇ ਬਈ, ਚਾਹ ਪੀਤੇ ਬਿਨਾਂ ਤਾਂ ਇਹਨਾਂ 'ਚ ਵੀ ਨਹੀਂ ਆਇਆ ਜਾਂਦਾ ਹਨਾ, ਚਾਹ ਤਾਂ ਪੀ ਕੇ ਆਉਣੇ ਆਪਾਂ।
ਆਇਆ ਨਹੀਂ ਜਾਂਦਾ।
ਸਾਢੇ ਤਿੰਨ ਵਜੇ ਨੂੰ ਮੇਰੀ ਮੰਮੀ ਚਾਹ ਬਣਾ ਲੈਂਦੀ ਹੈ, ਉਹਦੇ ਬਾਅਦ ਸਾਰਿਆਂ ਨੂੰ ਅਸੀਂ ਬਾਟੀਆਂ 'ਚ ਪਾ ਕੇ ਚਾਹ ਪੀ ਕੇ ਫਿਰ ਅਸੀਂ ਟੋਕਰਾ ਚੱਕ ਲੈਂਦੇ ਹਾਂ।
ਹੂੰ।
ਚਾਰ ਆਪਾਂ ਕਦੇ ਪਾਇਆ ਨਹੀਂ, ਸੰਨੀ ਰਲਾਉਣੇ ਆ ਸਾਰੇ ਪਸ਼ੂਆਂ ਨੂੰ।
ਹੂੰ।
ਮੰਨ ਕੇ ਚੱਲੋ, ਚਲੋ ਆਪਾਂ ਘੰਟਾ ਵੀ ਨਹੀਂ ਕਹਿੰਦੇ, ਅੱਧਾ ਘੰਟਾ ਤਾਂ ਲੱਗਦਾ ਹੀ ਹੈ। ਤਿੰਨ ਵਜੇ ਤੱਕ ਧਰ ਲਈ, ਸਾਢੇ ਤਿੰਨ ਵਜੇ ਤੱਕ ਚਾਹ ਪੀ ਕੇ ਅਸੀਂ ਫ੍ਰੀ ਹੋ ਜਾਂਦੇ ਹਾਂ।
ਲੱਗਦਾ ਹੀ ਆ। ਹੂੰ।
ਚਾਰ ਵਜੇ ਤੱਕ, ਸਵਾ ਚਾਰ, ਸਾਢੇ ਚਾਰ ਵਜੇ ਤੱਕ ਅਸੀਂ ਗੋਹਾ ਚੱਕ ਕੇ ਸੰਨੀ ਰਲਾ ਕੇ ਵਿਹਲੇ ਹੁੰਦੇ ਹਾਂ, ਫਿਰ ਅਸੀਂ ਧਾਰਾਂ ਚੋਣ ਲੱਗਦੇ ਹਾਂ।
ਹੂੰ।
ਬਾਈ ਛੇ ਵੱਜ ਜਾਂਦੇ ਨੇ, ਛੇ ਵੱਜ ਕੇ ਫਿਰ ਆਪਾਂ ਫੇਰ ਚਾਹ ਨੂੰ ਬੈਠਦੇ ਹਾਂ, ਚਾਹ ਪੀ ਕੇ ਫੇਰ ਅੱਠ ਕੁ ਵਜੇ, ਚਲੋ ਮੰਨ ਲਓ ਨੌ ਵਜੇ ਲੱਗਦੇ ਆ ਪਸ਼ੂਆਂ 'ਚ, ਕਿਉਂ ਆਪਦੇ ਘਰ ਦੇ ਕੰਮ ਵੀ ਹੁੰਦੇ ਨੇ ਵੀਰੇ।
ਹੁੰਦੇ ਆ।
ਜਿਨ੍ਹਾਂ ਦੇ ਹੁਣ ਪਸ਼ੂ ਅੱਡ ਹੁੰਦੇ ਨੇ ਬਈ, ਕੇਰਾਂ ਬੰਨ ਕੇ ਆਪਾਂ ਆਥਣ ਤੱਕ ਸਾਰ ਲੈਣੀ ਨਹੀਂ, ਸਾਡਾ ਇਹ ਕੰਮ ਨਹੀਂ ਹੈਗਾ ਵੀਰੇ।
ਹੂੰ।
ਜਦੋਂ ਦਿਸ ਗਿਆ ਪਸ਼ੂ ਨੇ ਗੋਹਾ ਕਰਿਆ ਜਾਂ ਜ਼ਿਆਦੇ ਮੱਧੀ ਬੈਠੀਆਂ ਨੇ, ਕੋਈ ਮੰਨ ਲਓ ਕੋਈ ਡਾਕਟਰ ਆ ਗਿਆ ਘਰੇ, ਕਿਉਂ ਪਸ਼ੂਆਂ ਦਾ ਕੀ ਹੁੰਦਾ, ਜਦੋਂ ਉੱਪਰੇ ਬੰਦੇ ਨੂੰ ਦੇਖ ਲਿਆ ਇਹਨਾਂ ਨੇ ਗੋਹਾ ਫੇਰ ਮੱਧ ਦੇਣਾ, ਅਸੀਂ ਬਈ ਪਸ਼ੂ ਨੂੰ ਲਿਬੜਨ ਨਹੀਂ ਦਿੰਦੇ।
ਹੂੰ। ਹਾਂ।
ਅਸੀਂ ਐਂ ਤਾਂ ਫਿਰ ਅਸੀਂ ਵੀ ਕਹਿ ਸਕਦੇ ਚਾਹੇ ਅੱਧੇ ਘੰਟੇ 'ਚ ਨਿਬੇੜ ਦਈਏ, ਅੱਧੇ ਘੰਟੇ ਤੋਂ ਵੀ ਪਹਿਲਾਂ ਹੀ ਨਿਬੇੜ ਦਈਏ।
ਹੂੰ। ਬਾਕੀ ਭੈਣੇ ਉਹਨਾਂ ਦਾ ਬੰਦੇ ਰੱਖੇ ਹੁੰਦੇ, ਆਪਾਂ ਤਾਂ ਕੋਈ ਬੰਦਾ ਵੀ ਨਹੀਂ ਰੱਖਿਆ।
ਸਾਡੀ ਵੀਰੇ ਕੋਈ ਲੇਬਰ ਨਹੀਂ ਹੈਗੀ, ਕਿਉਂਕਿ ਜੇ ਜ਼ਿਆਦਾ ਲੇਬਰ ਰੱਖਦੇ ਹਾਂ ਕੋਈ ਫਾਇਦਾ ਨਹੀਂ ਹੈਗਾ, ਆਪਾਂ ਨੂੰ ਪੜਤਾ ਨਹੀਂ ਪੈਂਦਾ ਹੈਗਾ ਇਹ ਚੀਜ਼ ਦਾ।
ਹੂੰ। ਹੂੰ।
ਬਾਕੀ ਅੱਜ ਕੱਲ੍ਹ ਜਿਹੜੇ ਮਾਹੌਲ ਦੇ ਹਿਸਾਬ ਨਾਲ ਡਰ ਬਹੁਤ ਲੱਗਦਾ, ਪਰ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ ਵੀ ਵੀਰੇ ਘੰਟੇ ਘੰਟੇ 'ਚ ਕੋਈ ਪਸ਼ੂ ਨਹੀਂ ਸਾਂਭਦੇ।
ਹੂੰ।
ਜਿਹੜੇ ਵੀਰ ਸਾਡੇ ਇਮਾਨਦਾਰੀ ਨਾਲ ਡੇਅਰੀ ਫਾਰਮ ਦੇ ਕੰਮ ਕਰ ਰਹੇ ਨੇ, ਜਿਹਦੇ ਦਸ ਦਸ ਪੰਦਰਾਂ ਪੰਦਰਾਂ ਪਸ਼ੂ ਘਰੇ ਨੇ, ਉਹ ਤੁਸੀਂ ਕਮੈਂਟ ਕਰਿਓ ਵੀ ਅੱਧੇ ਘੰਟੇ 'ਚ ਜਾਂ ਘੰਟੇ 'ਚ ਕੰਮ ਨਿਬੜ ਜਾਂਦਾ। ਨਹੀਂ ਨਿਬੜਦਾ ਵੀਰੇ, ਇਹ ਸੱਚਾਈ ਹੈ।
ਹੂੰ।
ਜਿਹੜੇ ਵਿੱਚ ਐਂ ਵੀ ਚੈਲੰਜ ਜੇ ਕਰਨ ਨੂੰ ਇਹ ਗੱਲਾਂ ਟੌਂਟ ਜੇ ਮਾਰਦੇ ਹੁੰਦੇ ਨੇ, ਉਹ ਗੱਲਾਂ ਵੀਰੇ ਕੋਈ ਬਾਹਲੀਆਂ ਖਾਸ ਚੰਗੀਆਂ ਨਹੀਂ ਹੁੰਦੀਆਂ ਹਨਾ।
ਹੂੰ।
ਵੀ ਹਰ ਇੱਕ ਬੰਦਾ ਕੋਈ ਆਪਦਾ ਕੰਮ ਕਰਦਾ, ਪਰ ਵੀਰੇ ਸਾਥੋਂ ਤਾਂ ਨਹੀਂ ਹੁੰਦਾ ਵੀ, ਜਾਂ ਤਾਂ ਫਿਰ ਅਸੀਂ ਘੱਟ ਕੰਮ ਕਰਦੇ ਹੋਵਾਂਗੇ ਤੁਹਾਡੇ ਨਾਲੋਂ ਹਨਾ, ਜਾਂ ਸਾਡੇ ਕੰਮ ਕਰਨ ਦਾ ਤਰੀਕਾ ਹੋਰ ਹੋਊਗਾ।
ਹੂੰ, ਸਹੀ ਗੱਲ ਆ।
ਆ ਹੁਣ ਤੁਸੀਂ ਐਂ ਦੇਖ ਲਓ ਵੀ ਨੌ ਸਾਢੇ ਨੌ ਵੱਜ ਗਏ ਹੋਣਗੇ, ਆਹ ਕੰਮ ਹਜੇ ਪਿਆ ਬਈ, ਘੰਟਾ ਤਾਂ ਇਹਨਾਂ ਨੂੰ ਪਾਣੀ ਪਿਆਉਣ ਤੇ ਲੱਗ ਜੂਗਾ।
ਹੂੰ। ਲੱਗ ਜੂਗਾ, ਫਿਰ ਫਰਸ਼ ਧੋਣ ਤੇ ਲੱਗ ਜੂਗਾ।
ਠੀਕ ਹੈ, ਕੋਈ ਫਿਰ ਵੀਰੇ ਫਰਸ਼ ਧੋਵਾਂਗੇ, ਫਿਰ ਇਹਨਾਂ ਨੂੰ ਨਵਾਉਣਾ ਵੀ ਹੈ।
ਹੂੰ।
ਹੁਣ ਸ਼ਾਮ ਨੂੰ ਤਾਂ ਆਪਾਂ ਨਵਾਉਂਦੇ ਨਹੀਂ, ਠੰਡ ਹੋ ਗਈ, ਦਿਨੇ ਤਾਂ ਬਈ ਨਵਾਉਣੀਆਂ ਪੈਂਦੀਆਂ ਨੇ।
ਹੂੰ।
ਹੁਣ ਇਹ ਗੋਹੇ ਨਾਲ ਵੀ ਲਿਬੜੀਆਂ ਹੁੰਦੀਆਂ ਨੇ, ਜੇ ਗੋਹਾ ਲੱਗਿਆ ਰਹਿੰਦਾ ਪਸ਼ੂ ਤੇ ਫਿਰ ਮੱਖੀਆਂ ਭਿਣਕਦੀਆਂ ਨੇ, ਕਟਰੂਆਂ ਨੂੰ ਮੱਖੀਆਂ ਤੰਗ ਕਰੀ ਜਾਂਦੀਆਂ ਨੇਗੀਆਂ।
ਮੱਖੀਆਂ ਭਿਣਕਦੀਆਂ ਨੇ।
ਇਹ ਚੀਜ਼ਾਂ ਵੀਰੇ ਕਹਿਣੀਆਂ ਤਾਂ ਸੌਖੀਆਂ ਨੇ ਵੀ ਘੰਟੇ, ਐਂ ਤਾਂ ਫਿਰ ਅਸੀਂ ਘੰਟਾ ਵੀ ਨਾ ਲਾਈਏ।
ਹੂੰ।
ਹੁਣ ਇਹ ਖੜੀਆਂ ਨੇ, ਫਰਸ਼ ਥੱਲੋਂ ਧੋਂਦੇ ਨਹੀਂ, ਗੋਹਾ ਚੱਕ ਕੇ ਗੱਲਾ ਪਾਣੀ ਪਿਆ ਕੇ ਬੰਨ ਦਾਂਗੇ, ਤਾਂ ਬੇਜ਼ਬਾਨ ਨੇ, ਇਹਨਾਂ ਨੇ ਕਿਹੜਾ ਬੋਲਣਾ।
ਹੂੰ।
ਇਹ ਚੀਜ਼ਾਂ ਵੀਰੇ ਨਹੀਂ ਹੁੰਦੀਆਂ।
ਸਹੀ ਗੱਲ ਆ ਭੈਣੇ।
ਘੱਟੋ ਘੱਟ ਦੋ ਘੰਟੇ ਢਾਈ ਘੰਟੇ ਪਸ਼ੂ ਖਾਂਦਾ ਲੱਗਦਾ, ਸੰਨੀ ਰਲਾਉਣ ਤੇ, ਧਾਰਾਂ ਚੋਣ ਤੇ, ਗੋਹਾ ਚੱਕਣ ਤੇ, ਨਮਾਉਣ ਤੇ।
ਖਾਂਦਾ।
ਵਿੱਚ ਕਹਿੰਦੇ ਅਸੀਂ ਤਾਂ ਛੇ ਵਜੇ ਨੂੰ ਵਿਹਲੇ ਹੋ ਜਾਂਦੇ ਆ। ਚਲੋ ਮੰਨ ਲਓ ਸ਼ਾਮ ਦਾ ਕੰਮ ਲਾ ਲਓ, ਜੇ ਅਸੀਂ ਸਾਢੇ ਤਿੰਨ ਵੀ ਸੰਨੀ ਰਲਾਉਣ ਲੱਗਦੇ ਆ, ਘੰਟਾ ਲੱਗ ਜਾਂਦਾ।
ਹੂੰ। ਲੱਗ ਜਾਂਦਾ ਭੈਣੇ।
ਸਾਢੇ ਤਿੰਨ ਤੋਂ ਲੱਗਦੇ ਆ, ਸਾਢੇ ਚਾਰ ਵਜੇ ਤੱਕ ਘੰਟਾ ਲੱਗ ਗਿਆ। ਉਦੋਂ ਬਾਅਦ ਅਸੀਂ ਧਾਰਾਂ ਚੋਣ ਲੱਗ ਜਾਂਦੇ ਆ।
ਹੂੰ।
ਜੇ ਪਿੱਛੇ ਗੋਹਾ ਹੁੰਦਾ ਪਹਿਲਾਂ ਉਹ ਚੱਕਦੇ ਆ, ਠੀਕ ਹੈ ਬਾਈ, ਸੱਤ ਵੱਜ ਜਾਂਦੇ ਨੇ।
ਹੂੰ।
ਸੱਤ ਵਜੇ ਤੋਂ ਬਾਅਦ ਫਿਰ ਮੈਂ ਪਾਈਪ ਚੱਕਦੀ ਆ, ਪਾਣੀ ਪਿਆਉਣੀ ਆ, ਫਿਰ ਇਹਨਾਂ ਥੱਲੋਂ ਧੋਣਾ ਵੀ ਹੈ।
ਬਚ ਜਾਂਦਾ।
ਜੇ ਕੋਈ ਪਿੱਛੋਂ ਲੱਤਾਂ ਲਿਬੜੀਆਂ ਨੇ, ਉਹ ਲੱਤਾਂ ਵੀ ਧੋਣੀਆਂ ਸੀ, ਪਸ਼ੂਆਂ ਦੇ ਵੀ ਗੋਹਾ ਨਾ ਲੱਗਿਆ ਰਵੇ।
ਹੂੰ। ਹੂੰ।
ਫਿਰ ਇਹ ਕਿਵੇਂ ਨਿਬੇੜ ਦਾਂਗੇ ਆਪਾਂ ਅੱਧੇ ਘੰਟੇ 'ਚ ਬਈ? ਘੰਟੇ 'ਚ ਕੰਮ ਨਹੀਂ ਨਿਬੜਦਾ।
ਸਹੀ ਗੱਲ ਆ।
ਚਲੋ ਮੰਨ ਲਓ ਜਿਹੜੇ ਵੀਰ ਇਹ ਚੀਜ਼ ਕਹਿੰਦੇ ਨੇ ਵੀ ਅਸੀਂ ਖੁਰਲੀਆਂ 'ਚ ਅੱਡ ਰਲਾ ਕੇ, ਅੱਡ ਵੀ ਰਲਾਉਂਗੇ ਅੱਧਾ ਘੰਟਾ ਤਾਂ ਫਿਰ ਇਹਨਾਂ ਨੂੰ ਬੰਨਣ ਤੇ ਵੀ ਲੱਗਦਾ। ਕੋਈ ਪਸ਼ੂ ਦਾ ਆਦਤ ਹੁੰਦੀ, ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ, ਜਦੋਂ ਆਪਾਂ ਖੋਲਦੇ ਹਾਂ।
ਹੂੰ। ਬਾਕੀ ਕਿਹੜਾ ਕੋਈ ਇੱਕ ਮੈਂਸ ਆ ਭੈਣੇ ਵੀ ਘੰਟੇ 'ਚ ਨਿਬੜ ਜੂਗਾ।
ਜਿਹੜੇ ਹੁਣ ਚਲੋ ਵਿੱਚ ਆਪਾਂ ਵੀ ਆਪਾਂ ਐ ਤਾਂ ਨਹੀਂ ਕਹਿੰਦੇ ਵੀ ਕਿਸੇ ਦੇ ਚਲੋ ਵਿਚਾਰਿਆਂ ਦੇ ਦੋ ਦੋ ਰੱਖੀਆਂ ਨੇ ਬਈ, ਦਸ ਵੀਹ ਮਿੰਟ ਤਾਂ ਉਹਨਾਂ ਨੂੰ ਵੀ ਲੱਗ ਜਾਂਦੇ ਨੇ ਸੰਨੀ ਕਰਦਿਆਂ ਨੂੰ, ਹਨਾ, ਧਾਰਾਂ ਚੋਂਦਿਆਂ ਨੂੰ।
ਹੂੰ। ਲੱਗ ਜਾਂਦੇ ਆ।
ਤੁਸੀਂ ਯਕੀਨ ਬਈ ਦੱਸਿਓ ਭਰਾ ਬਣ ਕੇ, ਜਿਹੜੇ ਕਮੈਂਟ ਕਰ ਵਿੱਚ ਕਰਨਗੇ ਸਾਡੇ ਵੀਰ, ਮੇਰੇ ਤਾਂ ਸਾਰੇ ਭੈਣ ਭਰਾ ਨੇ, ਮੈਂ ਸਾਰਿਆਂ ਦੀ ਦਿਲੋਂ ਰਿਸਪੈਕਟ ਕਰਦੀ ਹਾਂ, ਬਹੁਤ ਜ਼ਿਆਦਾ ਇੱਜ਼ਤ ਕਰਦੀ ਹਾਂ ਮੈਂ।
ਹੂੰ। ਹੂੰ।
ਵਿੱਚ ਨਾ ਕੋਈ ਬਿਨਾਂ ਉਹ ਤੋਂ ਹੀ ਪਤਾ ਨਹੀਂ ਲੋਕਾਂ ਨੂੰ ਤਕਲੀਫ ਕੀ ਹੋ ਜਾਂਦੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਾਨੂੰ ਕਿਸੇ ਤੋਂ ਕੋਈ ਦੁੱਖ ਤਕਲੀਫ ਨਹੀਂ। ਮੈਂ ਕਹਿੰਦੀ ਵੀ ਜਿਹੜਾ ਵੀ ਕੋਈ ਕੰਮ ਕਰਦਾ ਆਪਦਾ ਚੁੱਪ ਕਰਕੇ ਕਰੀ ਚੱਲੋ, ਵੀ ਲੋਕਾਂ ਕਨੀ ਧਿਆਨ ਨਾ ਦਿਓ ਵੀਰੇ।
ਹੂੰ।
ਮੇਰੀ ਤਾਂ ਇਹ ਹੁੰਦੀ ਹੈ ਵੀ ਇਹ ਪ੍ਰਮਾਤਮਾ, ਜੇ ਕਿਸੇ ਦੇ ਦੋ ਨੇ ਉਹਦੇ ਥੋੜੇ ਟਾਈਮ 'ਚ ਚਾਰ ਹੋ ਜਾਣ, ਮੱਝਾਂ ਜੇ ਚਾਰ ਨੇ ਦਸ ਹੋ ਜਾਣ।
ਧਿਆਨ ਨਾ ਦਿਓ। ਹੂੰ।
ਇੰਨਾ ਕੋਈ ਕੰਮ ਕਿਸੇ ਕਨੀ ਕੋਈ ਹੱਥ ਵੀ ਐ ਨਾ ਕਰੇ ਵੀ ਮੈਨੂੰ ਦੇ ਦੇ, ਹਨਾ, ਵੀ ਆਪਾਂ ਕਿਸੇ ਤੋਂ ਕੋਈ ਪੈਸਾ ਕੋਈ ਮਦਦ ਮੰਗੀ ਹੀ ਨਾ, ਵੀ ਹਰ ਇੱਕ ਬੰਦਾ ਆਪਦਾ ਕਿਰਤ ਕਰਕੇ, ਠੀਕ ਹੈ।
ਹੂੰ। ਸਹੀ ਗੱਲ ਆ। ਹੂੰ। ਸਹੀ ਗੱਲ ਆ ਭੈਣੇ।
ਵਿੱਚ ਐ ਕਹਿਣੂ ਵੀ ਮਈਆਂ ਬਸ ਮਈਆਂ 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 ਹੀ ਕਰੀ ਜਾਂਦੇ ਨੇ ਬਈ। ਆਪਾਂ ਸਾਨੂੰ ਬਥੇਰੇ ਵੀਰ ਫੋਨ ਕਰਦੇ ਨੇ ਵੀ ਸਾਨੂੰ ਮੱਝਾਂ ਦਵਾ ਦਿਓ। ਬਈ ਸਾਡਾ ਸੇਲ ਪਰਚੇਜ ਵਾਲਾ ਕੰਮ ਨਹੀਂ ਹੈਗਾ। ਦੇਖੋ ਪਸ਼ੂ ਦਾ ਕੋਈ ਪਤਾ ਨਹੀਂ, ਮੇਰੇ ਕਿੱਲੇ ਤੇ ਖੜੇ 'ਚ ਵੀ ਕੋਈ ਨੁਕਸ ਪੈ ਸਕਦਾ।
ਪੈ ਸਕਦਾ।
ਜੇ ਕੱਲ ਨੂੰ ਆਪਾਂ ਕਿਉਂ ਗਾਲਾਂ ਖਾਈਏ? ਪਸ਼ੂ ਦਾ ਨਹੀਂ ਵੀਰੇ ਕੋਈ ਪਤਾ, ਪਤਾ ਤਾਂ ਆਪਦੀ ਜ਼ਿੰਦਗੀ ਦਾ ਨਹੀਂ। ਅੱਜ ਇੱਥੇ ਖੜੇ ਆ, ਦੋ ਮਿੰਟ ਨੂੰ ਇੱਥੇ ਸਾਹ ਆਵੇ ਨਾ ਆਵੇ, ਹਨਾ, ਕੀ ਭਰੋਸਾ ਗਾ।
ਹੂੰ। ਇਹ ਤਾਂ ਹੈ ਭੈਣੇ।
ਪਰ ਵਿੱਚ ਇਹ ਚੀਜ਼ ਵੀ ਕਹਿਣੀ ਆ, ਜਿਹੜੇ ਮੰਨ ਲਓ ਵਿੱਚ ਵੀਰ ਕਹਿ ਦਿੰਦੇ ਨੇ ਕੱਟੀਆਂ ਚੋਂ ਕੁਛ ਨਹੀਂ ਬਚਦਾ, ਵੀਰੇ ਕੱਟੀਆਂ ਚੋਂ ਬਹੁਤ ਕੁਛ ਬਚਦਾ। ਜੇ ਹੁਣ ਮੰਨ ਲਓ ਆਪਾਂ ਕੱਟੀਆਂ ਕਹਾਂਗੇ ਤਿੰਨ ਸਾਲ ਚ ਤਿਆਰ ਹੋਊ, ਆਪਣੀ ਮਿਹਨਤ ਹੈ, ਆਪਾਂ ਢਾਈ ਸਾਲ ਚ ਵੀ ਤਿਆਰ ਕਰ ਸਕਦੇ ਹਾਂ, ਦੋ ਸਾਲ ਚ ਵੀ ਤਿਆਰ ਕਰ ਸਕਦੇ ਹਾਂ, ਹਨਾ, ਜੇ ਉਹਨਾਂ ਨੂੰ ਚੰਗੀ ਖੁਰਾਕ ਪਾਵਾਂਗੇ।
ਹੂੰ। ਹੂੰ।
ਤੇ ਚਲੋ ਵਿੱਚ ਆਪਾਂ ਇਹ ਚੀਜ਼ਾਂ ਵੀ ਕਹਿੰਦੇ ਆਪਾਂ ਨੂੰ ਨਾਲ ਨਾਲ ਆਪਾਂ ਪ੍ਰੋਡਕਟ ਜਿਹੜੇ ਪਾਉਣੇ ਆ, ਕੋਈ ਵੀ ਪ੍ਰੋਡਕਟ ਕਿਸੇ ਵੀ ਕੰਪਨੀ ਦਾ ਕੋਈ ਪਾ ਰਿਹਾ, ਆਪਾਂ ਨਹੀਂ ਕਹਿੰਦੇ ਵੀ ਜਿਹੜਾ ਆਪਾਂ ਪਾਉਣਾ ਉਹੀ ਪਾਵੇ।
ਹੂੰ। ਹੂੰ।
ਕਿਸੇ ਦੀ ਚੀਜ਼ ਨੂੰ ਕੋਈ ਚੀਜ਼ ਮਾਫਕ ਹੁੰਦੀ ਹੈ ਕਿਸੇ ਨੂੰ ਕਿਵੇਂ, ਕੋਈ ਵੀ ਪ੍ਰੋਡਕਟ ਉਹਦੀ ਦੇਸੀ ਖੁਰਾਕ ਘਰ ਦੀ ਜ਼ਰੂਰ ਪਾਓ। ਦੇਸੀ ਖੁਰਾਕ ਬਿਨਾਂ ਕਦੇ ਵੀ ਕਟਰੂ ਵੱਧ ਫੁੱਲ ਨਹੀਂ ਸਕਦਾ, ਹਨਾ।
ਹੂੰ।
ਅਸੀਂ ਤਾਂ ਕਦੇ ਕਹੀ ਨਹੀਂ ਵੀ ਇਕੱਲੇ ਪਾਊਡਰ ਨਾਲ ਪਸ਼ੂ ਦੀ ਸਿਹਤ ਵਧੀਆ ਬਣ ਜੂਗੀ, ਪਰ ਇਹ ਚੀਜ਼ ਹੁੰਦੀ ਹੈ ਵੀ ਉਹ ਚੀਜ਼ਾਂ ਨਾਲ ਗਰੋਥ ਵਧੀਆ ਹੋਣ ਲੱਗ ਜਾਂਦੀ ਹੈ, ਹਨਾ।
ਹੂੰ।
ਵੀ ਇਹ ਚੀਜ਼ਾਂ ਅਸੀਂ ਜ਼ਰੂਰ ਕਹਿੰਦੇ ਆ ਵੀਡੀਓ ਦੇ ਵਿੱਚ।
ਸਹੀ ਗੱਲ ਆ।
ਹੁਣ ਆਪਾਂ ਕਿਹੜਾ ਦਵਾਈ ਨਹੀਂ ਖਾਂਦੇ। ਚਲੋ ਜਿਹੜੇ ਕੋਈ ਸਾਡੇ ਭੈਣ ਭਰਾ ਕੋਈ ਜਾਂ ਕਿਤੇ ਵੀ ਕੋਈ ਜਿੰਮ ਲਾਉਂਦਾ, ਕੋਈ ਵੀ ਆਪਦੀ ਮਿਹਨਤ ਲਾਉਂਦਾ, ਘਰਾਂ ਦੇ ਵਿੱਚ ਵੀ ਲਾਉਂਦੇ ਨੇ, ਕੋਈ ਜਿੰਮ ਦਾ ਜ਼ਰੂਰੀ ਨਹੀਂ ਕਿਹੜਾ, ਉਹ ਕਿਹੜਾ ਫਿਰ ਦੇਸੀ ਖੁਰਾਕਾਂ ਖਾਂਦੇ ਨਹੀਂ ਹੈਗੇ।
ਹੂੰ। ਖਾਂਦੇ ਨਹੀਂ ਹੈਗੇ।
ਘਿਓ ਖਾਂਦੇ ਨੇ, ਪੰਜੀਰੀਆਂ ਰਲਾਉਂਦੇ ਨੇ, ਬਦਾਮ ਇੰਨੇ ਇੰਨੇ ਖਾਂਦੇ ਨੇ, ਹਨਾ, ਦੇਸੀ ਚੀਜ਼ਾਂ ਲਾ ਲਓ ਬਥੇਰੀਆਂ ਖਾਂਦੇ ਨੇ।
ਹੂੰ।
ਫਿਰ ਉਹ ਤਾਂ ਐਂ ਕਹਿੰਦੇ ਨੇ ਵੀ ਸੁੱਕੀਆਂ ਰੋਟੀਆਂ ਨਹੀਂ ਸਾਡੀ ਸਿਹਤ ਬਣ ਜੂਗੀ। ਨਹੀਂ ਵੀਰੇ, ਖੁਰਾਕ ਤਾਂ ਜ਼ਰੂਰੀ ਹੈ।
ਸਹੀ ਗੱਲ ਆ।
ਹੁਣ ਇਹਨਾਂ ਲਈ ਵੀ ਦੇਸੀ ਖੁਰਾਕ ਜ਼ਰੂਰੀ ਹੈ। ਅਸੀਂ ਘਰ ਦਾ ਆਟਾ ਦਾਣਾ ਵਾਧੂ ਸਿੱਟਦੇ ਹਾਂ ਤੇ ਜਿਹੜੀ ਮੰਨ ਲਓ ਘਰ ਦਾ ਕਣਕ ਅੱਡ ਦਲਾ ਕੇ ਲੇਟੀ ਵਗੈਰਾ ਸਾਰਾ ਕੁਝ ਪਾਉਣੇ ਆ ਅਸੀਂ, ਆਪਦੇ ਪਸ਼ੂਆਂ ਨੂੰ ਵੀ ਪਾਉਣੇ ਆ।
ਹੂੰ। ਹੂੰ।
ਵੀ ਇਹ ਚੀਜ਼ਾਂ ਹੁੰਦੀਆਂ ਨੇ ਵੀ ਵੀਰੇ ਕਿਸੇ ਵੱਲ ਉਂਗਲ ਕਰਨ ਤੋਂ ਪਹਿਲਾਂ ਆਪਦਾ ਦੇਖਿਆ ਕਰੋ।
ਆਪਦਾ ਦੇਖਿਆ ਕਰੋ।
ਕਿਸੇ ਨੂੰ ਆਪਾਂ ਜੇ ਹੁਣ ਮੈਂ ਕਿਸੇ ਨੂੰ ਟਾਰਗੇਟ ਕਰੀ ਜਾਵਾਂ, ਉਹ ਇੰਨੇ ਟਾਈਮ ਚ ਕਿਵੇਂ ਨਿਬੇੜ, ਵੀਰੇ ਉਹ ਅਗਲੇ ਦਾ ਹੋਊ ਹਿਸਾਬ ਕਿਤਾਬ, ਸਾਡਾ ਤਾਂ ਬਾਈ ਘੰਟੇ ਚ ਨਿਬੜਦਾ ਨਹੀਂ ਹੈਗਾ।
ਹੂੰ।
ਪਤਾ ਨਹੀਂ ਬਈ ਸਾਨੂੰ ਕੰਮ ਕਰਨਾ ਨਹੀਂ ਹੁੰਦਾ, ਚਾਹੇ ਉਹ ਪਤਾ ਨਹੀਂ ਹੈਗਾ ਹੁਣ ਕੀ ਗੱਲਬਾਤ ਹੈ ਹਨਾ।
ਹੂੰ। ਹੂੰ।
ਆਹ ਹੁਣ ਲੱਗਾਂਗੇ ਘੱਟੋ ਘੱਟ ਦੋ ਢਾਈ ਘੰਟੇ ਲੱਗਣਗੇ, ਲੱਗ ਜਾਣਗੇ।
ਹੂੰ। ਹੂੰ, ਬਾਕੀ ਤੁਸੀਂ ਦੱਸਿਓ ਵੀ ਇੰਨੀਆਂ ਮੈਸਾਂ ਹੋਣ ਤਾਂ ਵੀ ਘੰਟੇ 'ਚ ਕੰਮ ਨਿਬੜ ਜਾਂਦਾ।
ਵੀਰੇ ਦੱਸੋ, ਪਹਿਲੀ ਗੱਲ ਤਾਂ ਜਦੋਂ ਆਪਾਂ ਪਾਣੀ ਪਿਆਉਣ ਲੱਗ ਜਾਂਦੇ ਆ, ਪਸ਼ੂ ਇੰਨੀ ਅੱਚ ਵੀ ਕਰ ਦਿੰਦੇ ਨੇ।
ਹੂੰ।
ਕਈ ਵਾਰ ਤਾਂ ਟੱਬ ਹੁੰਦਾ ਮੇਰੇ ਕੋਲ, ਕੋਈ ਆਪਾਂ ਊਂ ਨਹੀਂ ਪਾਉਂਦੇ ਖੁਰਲੀ 'ਚ ਪਾਣੀ ਜਾਂ ਕਿਵੇਂ ਵੀ।
ਹੂੰ।
ਜਦੋਂ ਮੈਂ ਖੁਰਲੀਆਂ ਸਾਫ਼ ਕਰਨ ਆਉਂਦੀ ਹਾਂ ਉਦੋਂ ਧੋ ਕੇ ਜ਼ਰੂਰ ਭਰ ਦਿੰਦੇ ਹੁੰਦੇ ਹਾਂ ਖੁਰਲੀਆਂ, ਕਿਉਂ ਜਿਹੜਾ ਕੋਈ ਦਾਣਾ ਪਤਾਣਾ ਹੁੰਦਾ ਉੱਗਲ ਜਾਂਦਾ, ਖੁਰਲੀਆਂ ਧੋ ਦਿੰਦੇ ਆਪਾਂ ਹਨਾ।
ਧੋ ਦਿੰਦੇ ਆਗੇ।
ਹੁਣ ਜੇ ਆਪਾਂ ਉਹ 'ਚ ਵੀ ਕਹੀਏ, ਉਹ ਵੀ ਹੁਣ ਤੂੜੀ 'ਚ ਵੀ ਬਈ ਰੀਣ ਆ ਜਾਂਦੀ ਹੈ ਥੱਲੇ, ਉਹ ਰੀਣ ਵਾਲਾ ਪਾਣੀ ਆਪਾਂ ਕਿਵੇਂ ਪਿਆ ਦਾਂਗੇ ਇਹਨਾਂ ਨੂੰ?
ਰੀਨ ਆ ਜਾਂਦੀ ਆ।
ਫਿਰ ਪਸ਼ੂ ਦੇ ਦਰਦ ਵੀ ਹੋਣ ਲੱਗ ਸਕਦਾ, ਸੂਣ ਵਾਲੀਆਂ ਵੀ ਹੁੰਦੀਆਂ ਨੇ ਹਨਾ।
ਹੂੰ।
ਹੁਣ ਆਪਣੇ ਕੋਲੇ ਸਾਰੀਆਂ ਸੱਜਰ ਨੇ, ਹੁਣ ਆ ਬੈਠੀਆਂ ਆਰਾਮਦਾਰੀ ਨਾਲ, ਜਦੋਂ ਮੋਟਰ ਛੱਡ ਲਈ ਮੈਂ ਸਾਰੀਆਂ ਤਾਂ ਗੋਹਾ ਕਰਨਗੀਆਂ, ਫਿਰ ਉਹ ਗੋਹਾ ਚੱਕਣਾ ਵੀ ਪਊਗਾ, ਫਿਰ ਉਹ ਕਿਵੇਂ ਨਿਬੜੂ ਵੀਰੇ ਅੱਧੇ ਘੰਟੇ 'ਚ?
ਹੂੰ। ਚੱਕਣਾ ਹੀ ਪਊਗਾ।
ਅੱਧਾ ਘੰਟਾ ਤਾਂ ਮੈਨੂੰ ਗੋਹਾ ਚੱਕਦੀ ਨੂੰ ਲੱਗ ਜੂਗਾ, ਕਿਵੇਂ ਨਿਬੜੂ?
ਸਹੀ ਗੱਲ ਆ ਭੈਣੇ।
ਨਹੀਂ ਨਿਬੜਦਾ ਵੀਰੇ ਕੰਮ ਹਨਾ। ਬਾਕੀ ਰਹੀ ਗੱਲ, ਹੁਣ ਮੈਨੂੰ ਵਾਧੂ ਵਿੱਚ ਭਰਾ ਕਹਿ ਦਿੰਦੇ ਨੇ ਵੀ ਤੁਸੀਂ ਭੈਣੇ ਆਪਦੀ ਸਵੀਟਸ ਦੀ ਦੁਕਾਨ ਕਰ ਲਓ। ਵੀਰੇ ਕਿੱਥੋਂ ਕਰ ਲਾਂਗੇ? ਆਪਣੇ ਕੋਲੇ ਮੰਨ ਕੇ ਚੱਲੋ ਦੋ ਕੁਆਂਟਲ ਦੁੱਧ ਹੈ, ਠੀਕ ਹੈ।
ਹੂੰ।
ਆਪਾਂ ਪਹਿਲਾਂ ਵੀ ਵੀਡੀਓ 'ਚ ਕਹਿਣੇ ਆ, ਜਦੋਂ ਵਾਹਿਗੁਰੂ ਨੇ ਇੰਨੇ ਜੋਗੇ ਕਰਤੇ ਉਦੋਂ ਕਰਾਂਗੇ, ਤੁਹਾਡੀ ਸਲਾਹ ਵੀ ਜ਼ਰੂਰ ਮੰਨਾਂਗੇ।
ਹੂੰ।
ਜਦੋਂ ਹੋ ਗਈ ਸੌ ਮੱਝ ਫਿਰ ਕਰਾਂਗੇ, ਬਿਜ਼ਨਸ ਵੀ ਕਰਾਂਗੇ ਆਪਾਂ। ਪਰ ਸਾਨੂੰ ਕੀ ਹੁੰਦਾ ਵੀਰੇ, ਜੇ ਆਪਾਂ ਪਿਓਰ ਚੀਜ਼ ਕਹਿਤੀ ਤਾਂ ਫਿਰ ਪਿਓਰ ਹੀ ਦੇਣੀ ਹੈ।
ਹੂੰ। ਹੂੰ।
ਫਿਰ ਆਪਾਂ ਜਿੰਨਾ ਕੁ ਆਪਦੇ ਘਰੋਂ ਤਿਆਰ ਕਰਾਂਗੇ ਉਨੀ ਕੁ ਚੀਜ਼ ਹੀ ਦੇਵਾਂਗੇ ਆਪਾਂ। ਬਈ ਜਦੋਂ ਹੁਣ ਕਮਲ, ਜਦੋਂ ਕੋਈ ਵੀ ਬੰਦਾ ਸੋਸ਼ਲ ਮੀਡੀਆ ਤੇ ਆ, ਚਲੋ ਮੰਨ ਕੇ ਚਲੋ ਆਪਾਂ ਸੋਸ਼ਲ ਮੀਡੀਆ ਤੇ ਆਪਾਂ ਕਿਸੇ ਦੇ ਕਿਤੋਂ ਵੀ ਚੀਜ਼ ਚੱਕਣ ਲੱਗ ਗਏ, ਅਗਲਾ ਕੋਈ ਇਹਨਾਂ ਨੂੰ ਥੱਲੇ ਸਿੱਟਣਾ ਆਪਾਂ ਅਗਲੇ, ਚਲੋ ਮੰਨ ਲਓ ਅਗਲਾ ਨਾ ਇਹ ਕੰਮ ਕਰੇ, ਅਗਲੇ ਨੂੰ ਪਤਾ ਲੱਗ ਜੂ ਉੱਥੋਂ ਹੀ ਚੀਜ਼ ਲੈ ਕੇ ਆਉਂਦੇ ਨੇ, ਦੁੱਧ ਲੈ ਕੇ ਆਉਂਦੇ ਨੇ, ਚਾਹੇ ਕੁਝ ਵੀ ਲੈ ਕੇ ਆਉਂਦੇ ਨੇ, ਦਹੀਂ, ਉੱਥੇ ਕੋਈ ਮਿਲਾਵਟ ਕਰਤੀ ਅਗਲੇ ਨੇ, ਮਾਂਗਰੀ ਅਗਲੇ ਨੇ ਭੇਜਤਾ ਵੀ ਇਹਨਾਂ ਦੀ ਚੀਜ਼ ਤਾਂ ਮਿਲਾਵਟ ਹੈ, ਅਸੀਂ ਕਿੱਥੋਂ ਦੇਣ ਦੇਵਾਂਗੇ ਬਈ, ਸਾਡੀ ਤਾਂ ਬਣੀ ਬਣਾਈ ਸਾਰੀ ਖੇਹ ਪੈ ਜੂਗੀ।
ਸਹੀ ਗੱਲ ਆ। ਹੂੰ। ਹੂੰ। ਸਹੀ ਗੱਲ ਆ। ਹੂੰ।
ਅਸੀਂ ਇਹ ਕੰਮ ਨਹੀਂ ਕਰਨਾ। ਜਦੋਂ ਸਾਡੇ ਘਰੇ ਵਾਹਿਗੁਰੂ ਨੇ ਇੰਨਾ ਬਖਸ਼ਤਾ ਉਦੋਂ ਕਰਾਂਗੇ ਅਸੀਂ।
ਹੂੰ।
ਮੇਰੀ ਸੋਚ ਹੈ ਕਮਲ, ਆਪਾਂ ਇਹ ਸੋਚ ਨੂੰ ਲੈ ਕੇ ਚੱਲੇ ਹੋਏ ਆ ਵੀ ਵਾਹਿਗੁਰੂ ਨੇ ਬਾਂਹ ਤਾਂ ਹੁਣ ਵੀ ਫੜੀ ਹੋਈ ਆ, ਪਰ ਵੀ ਜਦੋਂ ਐ ਬਸ ਕਰਤੇ ਨਾ ਇੰਨੇ ਜੋਗੇ ਉਦੋਂ ਕਰਾਂਗੇ ਇਹ ਕੰਮ, ਓਨਾ ਚਿਰ ਨਹੀਂ ਵੀਰੇ ਅਸੀਂ ਇਹ ਕੰਮ ਕਰਦੇ ਹੈਗੇ।
ਹੂੰ। ਉਦੋਂ ਕਰਾਂਗੇ। ਹੂੰ।
ਪਹਿਲਾਂ ਘਿਓ ਦਾ ਕੰਮ ਕੀਤਾ ਸੀ, ਸਾਨੂੰ ਬਹੁਤ ਫੋਨ ਆਉਂਦੇ ਸੀ। ਪਰ ਇਹ ਚੀਜ਼ ਹੈ ਕਮਲ, ਆਪਣੇ ਨਾ ਜਿਹੜੇ ਕੋਈ ਵੀ ਪੰਜਾਬ ਦੇ ਜਿੰਨੇ ਵੀ ਸਾਡੇ ਭੈਣ ਭਰਾ, ਆਪਣੇ ਆਪਣਾ ਇੱਕਾ ਨਹੀਂ ਹੈਗਾ।
ਏਕਾ ਨਹੀਂ ਹੈਗਾ।
ਜੇ ਆਪਾਂ ਵੀਡੀਓ ਪਾਤੀ ਵੀ ਸਾਡੀ ਆਹ ਚੀਜ਼ ਹਜ਼ਾਰ ਨੂੰ ਵੇਚਾਂਗੇ, ਉਹਦੇ ਥੱਲੇ ਕਮੈਂਟ ਆਉਣਗੇ ਵੀ ਅਸੀਂ ਪੰਜ ਸੌ ਨੂੰ ਦੇਵਾਂਗੇ, ਚਾਰ ਸੌ ਨੂੰ। ਤੁਸੀਂ ਮਹਾਜਨ ਕੌਮ ਦੇਖ ਲਓ, ਸਾਰਿਆਂ ਦਾ ਬਾਈ ਇੱਕ ਹੈਗਾ।
ਹੂੰ।
ਆਹ ਹੁਣ ਚਲੋ ਮੰਨ ਲਓ ਆਪਣੇ ਘਰ ਇੱਧਰ ਭਈਏ ਆਉਂਦੇ ਨੇ ਬਈ, ਸਾਰਿਆਂ ਦਾ ਇੱਕ ਹੈ।
ਏਕਾ ਗਾ।
ਤੁਸੀਂ ਇੱਕ ਨੂੰ ਕੁਛ ਕਹਿ ਦਿਓ, ਕਿਤੇ ਰੇਹੜੀਆਂ ਲਾਉਂਦੇ ਨੇ ਕੁਛ ਵੀ, ਸਾਰੇ ਇਕੱਠੇ ਹੋ ਕੇ ਖੜ ਜਾਣਗੇ।
ਖੜਦੇ ਆ।
ਆਪਣੇ ਭਾਈਚਾਰੇ ਦਾ ਵੀਰੇ ਕਿਸੇ ਦਾ ਏਕਾ ਨਹੀਂ ਹੈਗਾ।
ਹੂੰ।
ਦੇਖੋ ਮਜ਼ਦੂਰ ਵੀ ਸਾਡੇ ਭਰਾ ਨੇ, ਜੇ ਉਹ ਆਪਣੇ ਨਾਲ ਸਾਰੇ ਆਪਾਂ ਏਕਾ ਕਰ ਲਿਆ, ਆਪਾਂ ਭੁੱਖੇ ਕਦੇ ਮਰਦੇ ਨਹੀਂ। ਪਰ ਆਪਣੇ ਇਹ ਚੀਜ਼ ਵੱਧ ਹੈਗੀ ਵੀ ਆਪਾਂ ਜੇ ਇੱਕ ਨੇ ਚੀਜ਼ ਇਹ ਗੱਲ ਕਹਿਤੀ, ਚਲੋ ਮੰਨ ਲਓ ਜਦੋਂ ਜੀਰੀਆਂ ਦਾ ਟਾਈਮ ਹੁੰਦਾ ਉਦੋਂ ਤੋਂ ਹੀ ਲਾ ਲੈ, ਜੇ ਇੱਕ ਬੰਦੇ ਨੇ ਕਹਿਤਾ ਵੀ ਆਪਾਂ ਭਈਆਂ ਨੂੰ ਪੈਂਤੀ ਸੌ ਦੇਣਾ, ਦੂਜਾ ਕਹੂਗਾ ਸਾਡੇ ਪਹਿਲਾਂ ਲਾ ਦੇ, ਅਸੀਂ ਤੈਨੂੰ ਚਾਰ ਹਜ਼ਾਰ ਦੇ ਦਾਂਗੇ।
ਸਹੀ ਗੱਲ ਆ। ਚਾਰ ਹਜ਼ਾਰ ਦੇ ਦਾਂਗੇ।
ਵੀਰੇ ਘਾਟੇ 'ਚ ਤਾਂ ਆਪਾਂ ਹੀ ਜਾਂਦੇ ਆ, ਉਹ ਵੀ ਤੁਸੀਂ ਵੀ ਸਾਡੇ ਭਰਾ ਹੀ ਹੋ ਹਨਾ।
ਹੂੰ।
ਵੀ ਆਪਾਂ ਪਹਿਲਾਂ ਹੀ ਮਤੇ ਪਾਉਣੇ ਚਾਹੀਦੇ ਨੇ ਇਹ ਚੀਜ਼ਾਂ ਦੇ ਵੀ ਆਪਣੀ ਲੇਬਰ ਇੰਨੀ ਹੀ ਚੱਲੂਗੀ, ਚਾਹੇ ਸਾਡੇ ਪਿੰਡ ਦੀ ਮਜ਼ਦੂਰ ਭਾਈਚਾਰਾ ਗਾ, ਸਾਡੇ ਉਹ ਵੀ ਭਰਾ ਨੇ ਸਾਡੇ ਹਨਾ, ਸਾਡੀਆਂ ਭੈਣਾਂ ਨੇਗੀਆਂ, ਵੀ ਆਪਾਂ ਇਹ ਵੀ ਨਹੀਂ ਕਹਿੰਦੇ ਉਹ ਵੀ ਭੁੱਖੇ ਮਰਨ, ਅਸੀਂ ਤਾਂ ਇਹ ਚੀਜ਼ ਵੀ ਕਹਿੰਦੇ ਆ ਭਾਈ ਸੁਣਦਾ ਕੌਣ ਹੈ ਵੀ ਇਹਨਾਂ ਨੂੰ ਵੀ ਬਈ ਪਲਾਟ ਚਾਹੀਦੇ ਨੇ ਘਰ ਪਾਉਣ ਵਾਸਤੇ, ਇਹਨਾਂ ਨੂੰ ਵੀ ਸਰਕਾਰੀ ਪੰਚਾਇਤੀ ਪੰਚਾਇਤੀ ਜ਼ਮੀਨਾਂ ਚੋਂ ਇਹਨਾਂ ਨੂੰ ਵੀ ਹਿੱਸੇ ਚਾਹੀਦੇ ਨੇ।
ਹੂੰ। ਹੂੰ। ਹੂੰ ਹੂੰ
ਇਹਨਾਂ ਦਾ ਕਿਹੜਾ ਜੀ ਨਹੀਂ ਕਰਦਾ ਹਿੱਸੇ ਲੈਣ ਨੂੰ, ਹਨਾ?
ਹੂੰ
ਇਹਨਾਂ ਵਾਸਤੇ ਵੀ ਹੱਕ ਚਾਹੀਦੇ ਨੇ। ਪਰ ਬਈ ਸਰਕਾਰਾਂ ਨੇ ਕਿੱਥੇ ਸੁਣਦੀਆਂ ਨੇ, ਇਹਨਾਂ ਦੇ ਤਾਂ ਆਪਦੀ ਢਿੱਡ ਨਹੀਂ ਭਰਦੀ ਹੈਗੇ।
ਚਾਹੀਦੇ ਨੇ। ਹੂੰ।
ਆਪਾਂ ਨੂੰ ਸੱਚ ਬੋਲਣ ਤੋਂ ਕੋਈ ਨਹੀਂ ਬਈ, ਅਸੀਂ ਤਾਂ ਇਹਨਾਂ ਦੇ ਭਾਈ ਸਾਡੇ ਮਜ਼ਦੂਰ ਭਾਈਚਾਰੇ ਦੇ ਵੀ ਨਾਲ ਆ। ਅਸੀਂ ਤਾਂ ਅਸੀਂ ਤਾਂ ਉਦੋਂ ਵੀ ਕੇਰਾ ਮੈਂ ਵੀਡੀਓ ਪਾਤੀ ਸੀ ਵੀ ਇਹਨਾਂ ਦੀ ਦਿਹਾੜੀ ਮੰਨ ਲਓ ਇੰਨੀ ਹੋਣੀ ਚਾਹੀਦੀ ਹੈ।
ਨਾਲ ਆ ਤਾਂ
ਫਿਰ ਜਿਹੜੇ ਹੋਰ ਸਾਡੇ ਵਰਗੇ ਭਾਈ ਉਹ ਫਿਰ ਸਾਡੇ ਉਲਟਾ ਅਗਲਾ ਕਮੈਂਟ ਕਰਨ ਲੱਗ ਜਾਂਦਾ ਵੀ ਤੁਸੀਂ ਦਿਓ ਪਹਿਲਾਂ।
ਉਲਟਾ ਅਗਲਾ ਕਮੈਂਟ ਕਰਤਾ।
ਵੀਰ ਇਕੱਲੇ ਸਾਡੇ ਨਾਲ ਕੀ ਹੋਊਗਾ, ਅਸੀਂ ਕਿੰਨੀ ਕੁ ਲੇਬਰ ਰੱਖ ਲਾਂਗੇ ਵੀਰੇ, ਹਨਾ?
ਸਾਡੇ ਨਾਲ ਕੀ ਹੋ।
ਉਹ ਤਾਂ ਸਾਰਿਆਂ ਦਾ ਹੋਣਾ ਚਾਹੀਦਾ।
ਹੂੰ, ਸਹੀ ਗੱਲ ਆ।
ਜੇ ਆਪਾਂ ਇਹ ਚੀਜ਼ ਸੋਚੀਏ ਵੀ ਆਪਾਂ ਸਾਰੇ ਰਲ ਮਿਲ ਕੇ ਚਲੋ ਜਦੋਂ ਆਪਣੇ ਨਾਲ ਇਹ ਖੜਨਗੇ ਆਪਾਂ ਵੀ ਇਹਨਾਂ ਨਾਲ ਖੜੀਏ, ਹਨਾ?
ਹੂੰ।
ਆਪਣੇ ਤਾਂ ਚਲੋ ਸੀਜ਼ਨ ਦਾ ਕੰਮ ਆਉਂਦਾ, ਆਪਾਂ ਜੀਰੀ ਲਵਾ ਲਈ ਜਾਂ ਹੁਣ ਜੀਰੀ ਵੱਢਣ ਵਾਲਾ ਕੰਮ ਤਾਂ ਗਿਆ, ਉਹ ਤਾਂ ਕੰਬਾਈਨਾਂ ਨੇ ਵੱਢਣੀ ਹੈ।
ਕਮਾਈਨਾਂ ਨਹੀਂ ਵੱਢਣੀਆਂ।
ਆਪਾਂ ਤਾਂ ਉਦੋਂ ਵੀ ਭਈਏ ਵਾਧੂ ਆ ਜਾਂਦੇ ਨੇ, ਹਨਾ?
ਹੂੰ
ਆਪਣੇ ਪੰਜਾਬ ਨੂੰ ਛੱਡ ਕੇ ਲੇਬਰ ਤਾਂ ਬਾਹਰੋਂ ਆ ਰਹੀ ਹੈ।
ਹੂੰ
ਉਹ ਇਹ ਚੀਜ਼ਾਂ ਹੁੰਦੀਆਂ। ਚਲੋ ਫਿਰ ਇਹਨਾਂ ਨੇ ਵੀ ਤਾਂ ਵਿਚਾਰਿਆਂ ਨੇ ਖਾਣਾ ਹੀ ਹੈ, ਆਪਾਂ ਇਹ ਥੋੜੀ ਕਹਿਣੇ ਆ ਵੀ ਇਹਨਾਂ ਨੇ ਵੀ ਆਪਦੇ ਘਰ ਤੋਰਨੇ ਨੇ। ਪਰ ਵੀ ਉਹ ਵਿੱਚ ਕੁਛ ਕੁ ਬੰਦੇ ਹੁੰਦੇ ਨੇ ਖਰਾਬ ਵੀ ਕਰ ਦਿੰਦੇ ਨੇ, ਸਾਰੇ ਨਹੀਂ ਮਾੜੇ ਹੁੰਦੇ, ਕੁਛ ਕੁ ਲੋਕ ਹੁੰਦੇ ਨੇ ਜਿਹੜੇ ਵੀ ਇਹ ਚੀਜ਼ਾਂ ਸੋਚਦੇ ਨੇ।
ਹੂੰ। ਸਹੀ ਗੱਲ ਆ ਭੈਣੇ। ਹੂੰ
ਪਰ ਵੀ ਆਪਾਂ ਤਾਂ ਇਹ ਚੀਜ਼ ਤੇ ਚੱਲੀ ਨਹੀਂ, ਚਲੋ ਆਪਾਂ ਤਾਂ ਪਸ਼ੂਆਂ ਵਾਲੇ ਮੁੱਦੇ ਤੇ ਇਹ ਤੇ ਗੱਲ ਕਰਦੇ ਆਂ ਵੀ ਵੀਰੇ।
ਹੂੰ
ਪਰ ਜਿਹੜਾ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਘੰਟੇ ਅੱਧੇ ਘੰਟੇ 'ਚ ਕੰਮ ਨਹੀਂ ਨਿਬੜਦਾ ਹੈਗਾ, ਤੁਸੀਂ ਵੀਰ ਬਣ ਕੇ ਜਿਹੜੇ ਸਾਡੇ ਭੈਣ ਭਰਾ ਜੁੜੇ ਹੋਏ ਨੇ, ਉਹ ਇੱਕ ਐ ਹੁੰਦਾ ਵੀਰੇ ਕਮੈਂਟ ਆਪਾਂ ਕਿਉਂ ਕਹਿੰਦੇ ਆ, ਜਿਹੜਾ ਕੋਈ ਮੰਨ ਲਓ ਸੌ ਬੰਦਾ ਚੰਗਾ ਕਮੈਂਟ ਕਰ ਰਿਹਾ, ਇੱਕ ਬੰਦਾ ਮਾੜਾ ਕਰ ਰਿਹਾ, ਹਨਾ?
ਹੂੰ ਹੂੰ
ਉਹ ਮਾੜੇ ਦੀ ਸੋਚ ਫਿਰ ਕਿੰਨੀ ਕੁ ਹੋਊਗੀ ਵੀ ਤੈਨੂੰ ਮਿਲਦਾ ਕੀ ਹੈ?
ਹੂੰ।
ਫਿਰ ਸਮਝ ਨਹੀਂ ਆਉਂਦੀ ਵੀ ਮਿਲਦਾ ਦੱਸ ਕੀ ਹੈ ਤੈਨੂੰ।
ਮਿਲਦਾ ਕੀ ਆ।
ਕੋਈ ਕੋਈ ਮਾੜਾ ਨਹੀਂ ਬੋਲਦਾ ਤੈਨੂੰ, ਅਸੀਂ ਮਾੜਾ ਨਹੀਂ ਕਹਿੰਦੇ।
ਹੂੰ।
ਇਹ ਫਿਰ ਜੈਲਸੀ ਹੋ ਗਈ ਇੱਕ ਤਰ੍ਹਾਂ ਦੀ ਵੀ ਇਹ ਕੋਈ ਬਾਹਲੇ ਵੱਡੇ ਬਣਦੇ ਨੇ।
ਜੈਲਸੀ ਹੋ ਗਈ।
ਵੀਰੇ ਕੋਈ ਵੱਡਾ ਨਹੀਂ, ਕੋਈ ਇੱਥੇ ਛੋਟਾ ਨਹੀਂ। ਦੁਨੀਆ ਤੇ ਕਹਿੰਦੇ ਸਿਕੰਦਰ ਵਰਗੇ ਵੀ ਤੁਰ ਗਏ, ਤੁਰ ਆਪਾਂ ਵੀ ਜਾਣਾ ਇੱਕ ਦਿਨ, ਹਨਾ?
ਹੂੰ
ਕਿਉਂ ਕਿਸੇ ਨੂੰ, ਮੈਨੂੰ ਸਮਝ ਤੋਂ ਬਾਹਰ ਹੈ ਗੱਲਾਂ ਇਹ।
ਹੂੰ।
ਆਪਾਂ ਤਾਂ ਕਹਿੰਦੇ ਵੀ ਸਪੋਰਟ ਕਰੋ ਕੋਈ ਵੀ ਭੈਣ ਸਾਡੀ, ਕੋਈ ਭਰਾ ਆਪਦਾ ਬਿਜ਼ਨਸ ਕਰਦੀ, ਚਾਹੇ ਕੋਈ ਬੁਟੀਕ ਦਾ ਕੰਮ ਕਰਦੀ, ਕੋਈ ਅਚਾਰ ਵੇਚਣ ਦਾ ਕੰਮ ਕਰਦੀ ਆ, ਤੇ ਕੋਈ ਆਪਦੇ ਘਰੇ ਬੈਠ ਕੇ ਸਿਲਾਈ ਕਰ ਰਹੀ ਆ, ਹਨਾ?
ਸਹੀ ਗੱਲ ਆ। ਹੂੰ
ਕੋਈ ਦੋ ਮੱਝਾਂ ਤੋਂ ਆਪਦਾ ਕੰਮ ਤੋਰ ਰਹੇ ਨੇ, ਉਹਦੀ ਸਪੋਰਟ ਕਰਿਆ ਕਰੋ।
ਹੂੰ।
ਪੰਜਾਬੀ ਪੰਜਾਬੀ ਨੂੰ ਸਪੋਰਟ ਨਹੀਂ ਕਰੂਗਾ ਹੋਰ ਕੌਣ ਕਰੂਗਾ?
ਵੀ ਭੈਣੇ ਚੱਲ ਕਿਸੇ ਤੋਂ ਮੰਗ ਤਾਂ ਨਹੀਂ ਰਹੇ ਹਨਾ, ਵੀ ਚੱਲ ਮਿਹਨਤ ਕਰਦੇ ਆ।
ਉਹ ਆਪਦਾ ਕਰਕੇ ਖਾਂਦੇ ਨੇ, ਅਸੀਂ ਬਾਈ ਆਪਦਾ ਮਿਹਨਤ ਕਰਕੇ ਖਾਂਦੇ ਆ।
ਹੂੰ ਹੂੰ
ਸਾਨੂੰ ਬਹੁਤ ਬਹੁਤ ਲੋਕਾਂ ਨੂੰ ਸਾਡੇ ਤੋਂ ਜੈਲਸੀ ਹੋਈ ਪਈ ਹੈ, ਬਹੁਤ ਲੋਕਾਂ ਨੂੰ।
ਹੂੰ।
ਸਾਰੇ ਪਿੰਡ ਕਹਿੰਦੇ ਹੁੰਦੇ ਨੇ ਸਾਰਾ ਪਿੰਡ ਆਪਣੇ ਨਾਲ ਨਹੀਂ ਹੁੰਦਾ, ਸਾਰੇ ਆਪਣੇ ਖਿਲਾਫ ਨਹੀਂ ਹੁੰਦੇ। ਉਹ ਕੁਛ ਕੁ ਚਾਰ ਲੋਕ ਹੁੰਦੇ ਨੇ ਜਿਹੜੇ ਪਿੰਡ ਦੇ ਵਿੱਚ ਕਹਿੰਦੇ ਉਹਨਾਂ ਨੇ ਨਾ ਵਾਹਿਗੁਰੂ ਨੇ ਉਹਨਾਂ ਦੀ ਲਿਖੀ ਲਿਖਤੀ ਐਸੇ ਹਿਸਾਬ ਨਾਲ ਲਿਖੀ ਵੀ ਤੂੰ ਆਹੀ ਕੰਮ ਕਰਨਾ, ਉਹਨਾਂ ਦੀ ਡਿਊਟੀ ਉਹੋ ਜਿਹੇ ਕੰਮ ਤੇ ਲਾਈ ਹੁੰਦੀ ਹੈ।
ਖਿਲਾਫ ਨਹੀਂ ਹੁੰਦੇ। ਹੂੰ।
ਨਾਲੇ ਮਿਲਦਾ ਕਰਦਾ ਕੁਛ ਨਹੀਂ, ਕਹਿੰਦੇ ਨਹੀਂ ਹੁੰਦੇ ਅੱਗ ਲਾਈ ਡੱਬੂ ਕੰਧ ਤੇ, ਉਹ ਕੰਮ ਹੁੰਦਾ।
ਕੁਛ ਨਹੀਂ, ਸਹੀ ਗੱਲ ਆ।
ਠੀਕ ਹੈ, ਜਿਹੜਾ ਹੁਣ ਤੂੰ ਮੈਂ ਉਹ ਇੰਨਾ ਪਿਆਰ ਕਰਦੇ ਨੇ ਸਾਡੀਆਂ ਭੈਣਾਂ, ਸਾਡੇ ਭਰਾ, ਮੇਰੇ ਚਾਚੇ ਤਾਏ ਲਾ ਲਓ, ਸਾਡੇ ਬਜ਼ੁਰਗ ਲਾ ਲਓ, ਮੇਰੇ ਪਿਓਾਂ ਵਰਗੇ, ਹਨਾ? ਧੀਏ ਕਹਿ ਕੇ ਇੰਨੇ ਸੋਹਣੇ ਕਮੈਂਟ ਕਰਦੇ ਨੇ, ਦਿਲ ਖੁਸ਼ ਹੋ ਜਾਂਦਾ।
ਹੂੰ
ਵਿੱਚ ਵਾਲਾ ਕਹੂਗਾ ਗੱਲਾਂ ਦਾ ਕੜਾਹ ਬਣਾਈ ਜਾਂਦਾ ਫਲਾਨਾ ਧਮਕਾ, ਗੱਲਾਂ ਦਾ ਕੜਾਹ ਕੋਈ ਨਹੀਂ ਬਣਾਉਂਦਾ ਬਣਾਉਂਦਾ ਵੀਰੇ। ਅਸੀਂ ਨਾ ਫੋਟੋ ਲਾਉਣੀ ਅਸੀਂ ਵੀ ਜਾਣਦੇ ਹਾਂ, ਅਸੀਂ ਕਹਿੰਦੇ ਵੀ ਤੁਹਾਡੇ ਵੀ ਪਰਿਵਾਰ ਨੇ, ਅਸੀਂ ਚਾਹੁੰਦੇ ਨਹੀਂ ਇਹ ਗੱਲਾਂ, ਹਨਾ?
ਹੂੰ। ਸਹੀ ਗੱਲ ਆ।
ਕੰਟਰੋਵਰਸੀ 'ਚ ਪੈਣਾ ਨਹੀਂ ਚਾਹੁੰਦੇ ਅਸੀਂ। ਤੇ ਬਾਕੀ ਇਹ ਚੀਜ਼ਾਂ ਤੁਸੀਂ ਨਾ ਹੀ ਕਰਿਆ ਕਰੋ। ਜੇ ਫਿਰ ਅਗਲਾ ਜਦੋਂ ਫਿਰ ਤੁਹਾਡੀ ਕੋਈ ਫੋਟੋ ਧੀ ਭੈਣ ਦੀ ਲਾ ਕੇ ਪਾਊਗਾ ਨਾਲ, ਫਿਰ ਤੁ ਤੁਸੀਂ ਤੜਫਦੇ ਹੋ ਆਪਦੇ ਵਾਰੀ, ਹਨਾ?
ਹੂੰ ਹੂੰ
ਫਿਰ ਅਗਲਾ ਵੀ ਕੋਈ ਅਸੀਂ ਮਾੜਾ ਕੰਮ ਨਹੀਂ ਕਰ ਰਹੇ ਸੋਸ਼ਲ ਮੀਡੀਆ ਤੇ, ਕੋਈ ਬਿਨਾਂ ਕੱਪੜਿਆਂ ਤੋਂ ਵੀਡੀਓ ਨਹੀਂ ਪਾ ਰਹੇ ਅਸੀਂ, ਹਨਾ?
ਹੂੰ
ਆਪਦੇ ਕੰਮ ਦੀ ਵੀਡੀਓ ਦਿਖਾ ਰਹੇ ਹਾਂ। ਕੋਈ ਕਿਸੇ ਦਾ ਜਵਾਕ ਅਸੀਂ ਚਿੱਟੇ ਤੇ ਨਹੀਂ ਲਾਉਂਦੇ ਹੈਗੇ, ਨਸ਼ੇ ਤੇ ਨਹੀਂ ਲਾ ਰਹੇ, ਕੋਈ ਨਸ਼ੇ ਦੀ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ ਅਸੀਂ, ਮਾੜੀ ਕੋਈ ਪ੍ਰਮੋਸ਼ਨ ਨਹੀਂ ਕੀਤੀ ਕਦੇ ਅਸੀਂ।
ਜੇ ਕੋਈ ਕੰਮ ਦੀ ਪ੍ਰਮੋਸ਼ਨ ਕਰਦੇ ਆ, ਉਹ ਕੋਈ ਮਾੜੀ ਗੱਲ ਨਹੀਂ, ਕਿਸੇ ਭੈਣ ਨੂੰ ਅੱਗੇ ਲੈ ਕੇ ਆ ਰਹੇ ਆ, ਉਹ ਆਪਦਾ ਘਰ ਤੋਰਨਾ ਚਾਹੁੰਦੀ ਆ ਉਹ ਕੰਮ ਤੋਂ, ਹਨਾ।
ਹੂੰ। ਸਹੀ ਗੱਲ ਆ।
ਫਿਰ ਚੰਗੇ, ਫਿਰ ਜਿਹੜੇ ਮਾੜੀਆਂ ਪ੍ਰਮੋਸ਼ਨਾਂ ਕਰੇ ਉੱਥੇ ਕਿਉਂ ਨਹੀਂ ਬੋਲਦੇ ਫਿਰ ਤੁਸੀਂ ਜਾ ਕੇ ਉੱਥੇ ਕਿਉਂ ਨਹੀਂ ਬੋਲਦੇ ਭਾਈ?
ਹੂੰ।
ਜਿਹੜਾ ਹੁਣ ਬੰਦਾ ਸੋਸ਼ਲ ਮੀਡੀਆ ਤੇ ਹਰੇਕ ਬੰਦੇ ਦਾ ਬਾਈ ਘਰ ਚੱਲਦਾ, ਪੈਸੇ ਬਿਨਾਂ ਕੱਖ ਨਹੀਂ ਹੈਗਾ। ਉਹ ਹੁੰਦਾ ਵੀ ਜੇ ਆਪਾਂ ਕਿਸੇ ਦੀ ਕੀ ਮਿਹਨਤ ਦਾ ਕਮਾਇਆ ਹੋਇਆ ਪੈਸਾ ਅਸੀਂ ਬਿਨਾਂ ਗੱਲ ਤੋਂ ਕਹਿ ਦਈਏ ਵੀ ਸਾਡੀ ਤਾਂ ਆਹ ਚੀਜ਼ ਵਾਸਤੇ ਸਾਨੂੰ ਪੈਸਾ ਚਾਹੀਦਾ, ਬਾਈ ਕਿਉਂ ਮੰਗੀਏ?
ਸਹੀ ਗੱਲ ਆ। ਹੂੰ।
ਪਰਮਾਤਮਾ ਨੇ ਦਸਾਂ ਨੋਹਾਂ ਦੀ ਕਿਰਤ ਕਰਕੇ ਖਾਣ ਜੋਗੇ ਕਰੇ, ਅਸੀਂ ਕਰਾਂਗੇ, ਅਸੀਂ ਜਿੰਨੇ ਜੋਗੇ ਹੈਗੇ ਆ, ਕਾਹਤੋਂ ਮੰਗੀਏ ਕਿਸ ਤੋਂ?
ਕਰਾਂਗੇ। ਹੂੰ।
ਮੰਗਣ ਜੋਗੇ ਨਹੀਂ ਹੈਗੇ ਵੀਰੇ ਅਸੀਂ, ਅਸੀਂ ਆਪਦਾ ਮਿਹਨਤ ਕਰਕੇ ਇੱਥੋਂ ਤੱਕ ਆਏ ਆ। ਤੁਹਾਨੂੰ ਕੋਈ ਮਿਰਚਾਂ ਲੱਗਦੀਆਂ ਜਿਹੜੇ ਗਲਤ ਕਮੈਂਟ ਕਰਦੇ ਨੇ?
ਹੂੰ।
ਤੁਹਾਨੂੰ ਕੀ ਤਕਲੀਫ ਕੀ ਹੈ? ਜਾਂ ਤਾਂ ਫਿਰ ਸਿੱਧਾ ਡਾਇਰੈਕਟ ਅਗਲੇ ਨੂੰ ਮੈਸੇਜ ਕਰੋ ਵੀ ਸਾਨੂੰ ਤਾਂ ਭਾਈ ਤੁਹਾਡੇ ਤੋਂ ਆਹ ਤਕਲੀਫ ਹੈ।
ਹੂੰ।
ਹੈ ਹੁਣ ਪਰ ਇੰਨੀ ਗੱਲ ਕਹਿਤੀ, ਜਿਹੜਾ ਵੀ ਕੋਈ ਮਾੜਾ ਕਮੈਂਟ ਕਰੂਗਾ, ਪਰ ਉਹ ਆਈਡੀਆਂ ਰੋਂਗ ਹੁੰਦੀਆਂ ਨੇ, ਉਹਨਾਂ ਦੇ ਫਾਲੋਅਰ ਹੋਣਗੇ ਪੰਜ ਸੱਤ।
ਸਹੀ ਗੱਲ ਆ। ਹੂੰ।
ਫਿਰ ਜੇ ਤਾਂ ਇੰਨੀ ਜ਼ਰੂਰਤ ਰੱਖਦੇ ਹੁੰਦੇ ਹੋ ਵੀਰੇ, ਠੀਕ ਹੈ, ਆਪਦੇ ਜੇ ਜੇ ਆਪਾਂ ਕਹਿ ਦਈਏ ਵੀ ਸੱਚੀ ਗੱਲ ਕਰਦੇ ਹੋ ਤੁਸੀਂ, ਫਿਰ ਹੁਣ ਆਪਾਂ ਕਹਿਣਾ ਨਹੀਂ ਚਾਹੁੰਦੀ, ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦੀ, ਫਿਰ ਜਾਂ ਤਾਂ ਆਪਦੀ ਫੋਟੋ ਲਾ ਕੇ ਡਾਇਰੈਕਟ ਮੈਸੇਜ ਕਰਿਆ ਕਰੋ, ਨੰਬਰ ਸਾਡਾ ਦਿੱਤਾ ਹੋਇਆ, ਸਿੱਧੀ ਕਾਲ ਕਰ ਲਓ ਸਾਨੂੰ ਵੀ ਸਾਨੂੰ ਤਾਂ ਤੁਹਾਡੇ ਤੋਂ ਆਹ ਤਕਲੀਫ ਹੈ ਭਾਈ, ਹਨਾ।
ਹੂੰ। ਹੂੰ।
ਫਿਰ ਆਪਾਂ ਦੱਸ ਦਈਏ ਵੀ ਜੇ ਤੁਹਾਨੂੰ ਤਕਲੀਫ ਹੈ ਭਾਈ ਸਾਡੇ ਨਾਲ ਕਰ ਲੈ ਗੱਲ, ਕੀ ਕਰਨੀ ਹੈ ਤੂੰ, ਹਨਾ। ਫਿਰ ਤਾਂ ਗੱਲ ਹੁੰਦੀ ਹੈ, ਵਿੱਚ ਭਕਾਈ ਮਾਰ ਕੇ ਤੁਸੀਂ ਵਗ ਜਾਂਦੇ ਹੋ, ਉਹ ਚ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਮਿਲਦਾ ਕੀ ਹੈ। ਜਿਹੜੇ ਵਿੱਚ ਕਹਿੰਦੇ ਵੀ ਇੱਕ ਪਤਾ ਨਹੀਂ ਕੀ ਗੱਲ ਕਰੀ, ਹੁਣ ਆਪਾਂ ਗੱਲ ਕਰ ਹੀ ਦਿੰਨੇ ਆ, ਹੁਣ ਵਿੱਚ ਪਤਾ ਕੀ ਕਰਨਗੇ ਵੀਰੇ, ਹੁਣ ਮੈਨੂੰ ਉਹ ਚੀਜ਼ਾਂ ਤੋਂ ਮੈਨੂੰ ਵੀ ਸ਼ਰਮ ਆਉਂਦੀ ਆ। ਮੰਨ ਕੇ ਚਲੋ ਆਪਣੀ ਮੇਰੀਆਂ ਹੁਣ ਆਪਾਂ ਪੰਜਾਬੀ ਚ ਕਹਿੰਦੇ ਸਹੇਲੀਆਂ ਨੇ ਵੀਰੇ, ਇਹਨਾਂ ਦੀ ਸ਼ੇਪ ਹੀ ਐਵੇਂ ਕੋਈ, ਜਿਵੇਂ ਹੁਣ ਆਪਾਂ ਪੰਜਾਬ ਕਿਹਦੀਆਂ ਧੀਆਂ ਭੈਣਾਂ ਨਹੀਂ ਜਾਂਦੀਆਂ ਪਾਰਲਰਾਂ ਤੇ? ਪਹਿਲਾਂ ਮੈਨੂੰ ਇਹ ਗੱਲ ਦੱਸੋ, ਮੈਂ ਕਦੇ ਪਾਰਲਰ ਤੇ ਨਹੀਂ ਗਈ ਹੈਗੀ, ਮੇਰੀ ਜਦੋਂ ਹੁਣ ਆਹ ਚੀਜ਼ ਹੈ ਹੀ ਐਵੇਂ, ਮੈਂ ਕੀ ਕਰਾਂ ਇਹਦਾ?
ਹੂੰ। ਹੂੰ।
ਵਿੱਚ ਕਹਿਣਗੇ ਇਹਦੀ ਸਹੇਲੀਆਂ ਫਲਾਨਾ ਤੇ ਕਈ ਗੱਲਾਂ ਕਰ ਜਾਂਦੇ ਨੇ।
ਹੂੰ, ਮੈਨੂੰ ਪਤਾ ਬੋਲਦੇ ਆ ਭੈਣੇ।
ਤੂੰ ਆ ਕੇ ਦੇਖ ਭਾਈ, ਘਰੇ ਆ ਕੇ ਦੇਖ ਲੈ ਸਾਡੇ, ਐਵੇਂ ਭਕਾਈ ਮਾਰਨ ਕੀ ਫਾਇਦਾ ਇਹ ਗੱਲਾਂ ਦਾ?
ਹੂੰ।
ਮੈਨੂੰ ਤਾਂ ਸਮਝ ਨਹੀਂ ਤੁਸੀਂ ਚਾਹੁੰਦੇ ਕੀ ਹੋ। ਤੁਹਾਡੀਆਂ ਆਪਦੀਆਂ ਸਭ ਤੋਂ ਪਹਿਲਾਂ ਉੱਥੇ ਬੈਠੀਆਂ ਹੁੰਦੀਆਂ ਨੇਗੀਆਂ, ਤੁਹਾਡੀਆਂ ਜਾਂਦੀਆਂ ਨਹੀਂ ਹੈਗੀਆਂ, ਤੁਹਾਡੀਆਂ ਆਪ ਕਿਸੇ ਨੇ ਡੱਕਾ ਤੋੜਿਆ ਨਹੀਂ ਹੁੰਦਾ।
ਜਾਣੇ। ਹੂੰ।
ਫਿਰ ਗੁੱਸੇ 'ਚ ਬੰਦੇ ਤੋਂ ਬੋਲਿਆ ਜਾਂਦਾ, ਬੋਲਿਆ ਕਿਉਂ ਨਹੀਂ ਜਾਂਦਾ ਹੈਗਾ ਵੀ ਜੇ ਤੁਸੀਂ ਬਿਨਾਂ ਫਾਲਤੂ ਗੱਲਾਂ ਕਰਦੇ ਹੋ, ਬਿਨਾਂ ਫਾਲਤੂ ਤੁਹਾਡੇ ਨਾਲ ਕੋਈ ਸਾਡੀ ਤਿੰਨ ਨਹੀਂ ਪੰਜ ਨਹੀਂ, ਵੀ ਕਾਹ ਤੋਂ ਗੱਲਾਂ ਕਰਦੇ ਹੋ ਇਹੋ ਜਿਹੀਆਂ?
ਹੂੰ।
ਜੇ ਤੁਸੀਂ ਕੋਈ ਚੰਗੀ ਗੱਲ ਕਿਸੇ ਨੂੰ ਕਹਿਣੀ ਨਹੀਂ, ਤੁਸੀਂ ਗੱਲ ਕਰਦੇ ਨੂੰ ਵੀ ਰੋਕਦੇ ਹੋ, ਹਨਾ।
ਹੂੰ। ਕਰਦੇ ਨੂੰ ਵੀ ਰੋਕਦਾ।
ਉਹ ਗੱਲ ਸੱਚੀ ਹੈ, ਕਹਿੰਦੇ ਵੀ ਇੱਥੇ ਤਾਂ ਜਿਹੜੇ ਕੋਈ ਚੰਗੇ, ਮੈਂ ਵੀਡੀਓ ਕਮੈਂਟ ਪੜ੍ਹਦੀ ਹੁੰਦੀ ਹਾਂ, ਮੈਂ ਸੰਤ ਆਪਣੇ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਨੇ, ਹਨਾ, ਮੈਂ ਫਿਰ ਦੇਖਦੀ ਹੁੰਦੀ ਵੀ ਲੋਕ ਜਿਵੇਂ ਆਪਾਂ ਨੂੰ ਕੋਈ ਬੋਲ, ਸਾਰਿਆਂ ਨੂੰ ਬੋਲਦੇ ਨੇ।
ਹੂੰ।
ਇੱਕ ਕੁੜੀ ਹਰਮਨ ਆ ਘੋੜਿਆਂ ਵਾਲੀ, ਉਹਨੇ ਵਿਚਾਰੀ ਨੇ ਬੱਕਰੀਆਂ ਦੀ ਵੀਡੀਓ ਪਾਤੀ, ਜਵਾਕੜੀ ਆ ਉਹ ਵੀਹ ਸਾਲ ਦੀ ਹੈ, ਹਨਾ, ਮੇਰੇ ਤਾਂ ਜਵਾਕਾਂ ਵਰਗੀ ਆ ਉਹ।
ਹੂੰ। ਹੂੰ।
ਮੈਂ ਉਹਨੇ ਵੀਡੀਓ ਪਾਈ, ਮੇਰੇ ਨਾਲ ਗੱਲ ਵੀ ਕਰਦੀ ਹੈ।
ਹੂੰ।
ਮੈਂ ਚਾਹੁੰਦੀ ਨੇ ਵੀ ਜਿਹੜਾ ਬੱਚਾ ਕੋਈ ਇਹੋ ਜਿਹਾ ਕੰਮ ਕਰਦਾ ਅੱਗੇ ਆ ਰਿਹਾ, ਉਹਦੀ ਕਿਸੇ ਨੇ ਪਤਾ ਉਹਨੂੰ ਕੀ ਬੋਲਿਆ, ਕਹਿੰਦੇ ਵੀ ਇਹਦੀ ਵੀ ਵੀਡੀਓ ਹੁਣ ਆਈ ਲੈ, ਗੁੱਸਾ ਬਈ ਆਉਂਦਾ ਨਹੀਂ।
ਹੂੰ।
ਫਿਰ ਉਹ ਜਵਾਕੜੀ ਇੱਕ ਪਰਸੈਂਟ ਇਹੋ ਜਿਹੀ ਨਹੀਂ ਹੈਗੀ। ਫਿਰ ਉਹਨੇ ਉਹਦੀ ਆਈਡੀ ਖੋਲੀ, ਆਈਡੀ ਖੋਲ ਕੇ ਫਿਰ ਉਹਦੀਆਂ ਚੱਕੀਆਂ ਵੀਡੀਓ, ਘਰੇਲੂ ਧੀ ਭੈਣ ਦੀਆਂ ਵੀਡੀਓ ਚੱਕੀਆਂ, ਉਹਦੀ ਧੀ ਦੀ ਵੀਡੀਓ ਤਾਂ ਉਹਨੇ ਬਲਰ ਕਰਤਾ, ਉੱਤੋਂ ਫੋਟੋ ਲਾਤੀ।
ਹੂੰ। ਹੂੰ।
ਉਹ ਕਹਿੰਦੀ ਫਿਰ ਕੱਲ ਨੂੰ ਜੇ ਇਹਦੀ, ਫਿਰ ਲੋਕਾਂ ਨੇ ਕਰੇ ਵੀ ਜੇ ਇਹਦੀ ਵੀਡੀਓ ਆ ਗਈ ਕੱਲ ਨੂੰ ਤੇਰੀ ਦੀ ਫੇਰ ਵੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਠੀਕ ਹੈ।
ਹੂੰ।
ਜੇ ਕਹਿੰਦੇ ਹੁੰਦੇ ਨੇ ਜਿਹਦੀਆਂ ਅੱਖਾਂ ਦੁਖਣਗੀਆਂ ਅਗਲਾ ਆਪੀ ਪੱਟੀਆਂ ਬੰਨ ਲੂ, ਤੁਹਾਨੂੰ ਕੀ ਤਕਲੀਫ ਹੈ? ਤੁਸੀਂ ਐਵੇਂ ਵਿਊ ਲਈ ਜਾਂਦੇ ਹੋ ਇਹ ਚੀਜ਼ਾਂ ਤੋਂ ਲੋਕਾਂ ਦੀਆਂ ਤੋਂ, ਹਨਾ।
ਸਹੀ ਗੱਲ ਆ। ਹੂੰ।
ਵੀ ਤੁਹਾਨੂੰ ਦੱਸੋ ਤਾਂ ਕੋਈ ਵੀਡੀਓ ਪਾਉਂਦਾ ਨਹੀਂ ਕੋਈ, ਫਿਰ ਜੇ ਗੰਦ ਮੰਦ ਦੇਖਦੇ ਹੋ ਤੁਸੀਂ ਹੀ ਲੋਕ ਹੋ ਦੇਖਣ ਵਾਲੇ ਜਿਹੜੇ ਮਾੜਾ ਕੋਈ ਕਮੈਂਟ ਕਿਸੇ ਨੂੰ ਕਰਦਾ।
ਸਹੀ ਗੱਲ ਆ।
ਸਾਡੇ ਨਾਲ ਹੁਣ ਮੰਨ ਕੇ ਚਲੋ ਸੱਠ ਪੈਂਹਠ ਹਜ਼ਾਰ ਸਾਡੇ ਫੋਲੋਵਰ ਹੋ ਗਏ, ਉਹ ਸਾਡੇ ਭੈਣ ਭਰਾ ਸਾਨੂੰ ਦਿਲੋਂ ਪਿਆਰ ਕਰਨ ਵਾਲੇ ਨੇ, ਦਿਲੋਂ ਸਪੋਰਟ ਕਰਦੇ ਨੇ, ਉਹਨਾਂ ਦੀ ਬਦੌਲਤ ਹੀ ਅਸੀਂ ਇੱਥੋਂ ਤੱਕ ਆਏ ਹਾਂ।
ਹੂੰ।
ਸਹੀ ਗੱਲ ਹੈ ਭੈਣੇ।
ਸਾਨੂੰ ਬਹੁਤ ਖੁਸ਼ੀ ਹੁੰਦੀ ਜਿਹੜੇ ਚੰਗੇ ਕਮੈਂਟ ਸਾਨੂੰ ਲੋਕ ਕਰਦੇ ਨੇ, ਸਾਡੇ ਭਰਾ ਨੇ, ਸਾਡੀਆਂ ਮਾਵਾਂ ਨੇ, ਸਾਨੂੰ ਬਹੁਤ ਹੌਸਲਾ ਦਿੰਦੀਆਂ ਨੇ। ਪਰ ਆ ਜਿਹੜੇ ਇੱਕ ਦੋ ਹੁੰਦੇ ਨੇ ਵਿੱਚ ਭਕਾਈ ਮਾਰਨ ਵਾਲੇ, ਅੰਦਰ ਬੈਠੇ ਕਮੈਂਟ ਕਰਨ ਵਾਲੇ, ਬੈੱਡ ਤੋਂ ਨਹੀਂ ਉੱਠਦੇ, ਉਹਨਾਂ ਦੇ ਦੋ ਦੋ ਬੈੱਡ ਜੋੜੇ ਹੁੰਦੇ ਨੇ ਵੀ ਇੱਧਰ ਕਿਤੇ ਪਾਸੇ ਦੇ ਥੱਲੇ ਵੀ ਨਾ ਡਿੱਗ ਜਾਈਏ ਅਸੀਂ, ਕੱਟੀ ਦਾ ਸੰਗਲ ਤਾਂ ਉਹਨਾਂ ਨੇ ਕੀ ਪਾਉਣਾ।
ਹੂੰ। ਹੂੰ। ਸਹੀ ਗੱਲ ਹੈ ਭੈਣੇ।
ਇਹ ਚੀਜ਼ਾਂ ਹੁੰਦੀਆਂ ਨੇ। ਤੇ ਧੰਨਵਾਦ ਵੀਰੇ ਸਾਰਿਆਂ ਦਾ। ਵੀਰ ਬਣ ਕੇ ਜਿਹੜੇ ਸਾਨੂੰ ਪਿਆਰ ਕਰਦੇ ਹੋ ਤੁਸੀਂ, ਮੇਰੇ ਭਰਾ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਇੱਕ ਜਿਹੜਾ ਕੋਈ ਮਾੜਾ ਕਮੈਂਟ ਪੜ੍ਹ ਲਿਆ ਕਰੋ, ਉਹਨੂੰ ਰਿਪਲਾਈ ਇਹੋ ਜਿਹੇ ਨੂੰ ਦਿਆ ਕਰੋ, ਉਹਦੀ ਆਈਡੀ ਖੋਲਿਆ ਕਰੋ।
ਹੂੰ। ਹੂੰ।
ਚਾਹੇ ਸਾਡਾ ਨੰਬਰ ਦਿੱਤਾ ਹੋਇਆ, ਮੈਨੂੰ ਫੋਨ ਕਰਕੇ ਕਈ ਵਾਰੀ ਮੇਰੇ ਧਿਆਨ 'ਚ ਨਹੀਂ ਹੁੰਦਾ, ਮੈਨੂੰ ਸਕਰੀਨਸ਼ਾਟ ਜ਼ਰੂਰ ਭੇਜ ਦਿਆ ਕਰੋ। ਹੁਣ ਇਹਨਾਂ ਦੀ ਸੇਵਾ ਫੋਟੋ ਲਾ ਕੇ ਵੀਰੇ ਕਰਿਆ ਕਰਾਂਗੇ। ਕਿਉਂ ਜਦੋਂ ਕਿਉਂ ਅਸੀਂ ਕੁਛ ਦੇਣਾ ਕਿਸੇ ਦਾ ਵੀ ਸਾਨੂੰ ਕੋਈ ਅਗਲਾ ਮਾੜਾ ਕਮੈਂਟ ਕਰਕੇ ਬੋਲੂਗਾ ਕਾਹਤੋਂ ਬਈ?
ਹੂੰ। ਸਹੀ ਗੱਲ ਹੈ ਭੈਣੇ। ਹੂੰ।
ਅਸੀਂ ਆਪਦਾ ਕੰਮ ਕਰਕੇ ਰੋਟੀ ਖਾਂਦੇ ਹਾਂ। ਜੇ ਕੋਈ ਤੂੰ ਚੈਲੰਜ ਕਰਦਾ ਕਿਸੇ ਗੱਲ ਦਾ, ਸਾਡੇ ਘਰੇ ਆ ਕੇ ਬੈਠ, ਤੂੰ ਦੇਖ ਵੀ ਅਸੀਂ ਮਿਹਨਤ ਕਰਦੇ ਹਾਂ ਕਿ ਨਹੀਂ ਕਰਦੇ, ਕਿ ਸੱਚ ਲੇਬਰ ਤੋਂ ਕੰਮ ਕਰਾ ਰਹੇ ਹਾਂ।
ਹਾਂ।
ਆਹ ਅੱਡੀਆਂ ਦਿਖਾ ਕਮਲ, ਨੇੜੇ ਕਰੀ ਮਾੜਾ ਜਿਹਾ ਬਈ, ਐ ਲਹੂ ਨਿਕਲਦਾ ਅੱਡੀਆਂ ਚੋਂ ਵੀ। ਇਹ ਜਿਹੜੇ ਭਕਾਈ ਮਾਰਨ ਵਾਲੇ ਹੁੰਦੇ, ਮਾਰ ਦਿੰਦੇ ਨੇ, ਪੈਰਾਂ ਤੋਂ ਤੁਰਿਆ ਨਹੀਂ ਜਾਂਦਾ ਹੈਗਾ। ਅਸੀਂ ਆਪਦੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਂਦੇ ਹਾਂ। ਤੁਹਾਡੇ ਵਰਗੇ ਨਾਲੇ ਨਹੀਂ ਪਤਾ ਕਿਹਦੇ ਕਿਹਦੇ ਕਰਜ਼ਾਈ ਹੋਏ ਬੈਠੇ ਹੋਣ, ਵੀ ਫਿਰ ਦੁੱਖ ਤਾਂ ਲੱਗਦਾ ਹੀ ਆ।
ਸਹੀ ਗੱਲ ਹੈ ਭੈਣੇ।
ਕਮੈਂਟਾਂ ਦਾ ਅਸੀਂ ਰਿਪਲਾਈ ਦੇਣਾ ਨਹੀਂ ਚਾਹੁੰਦੇ, ਪਰ ਉਦੋਂ ਐਂ ਲੱਗਦਾ ਵੀ ਤੁਸੀਂ ਚੱਲ ਇੱਕ ਕਮੈਂਟ ਪੜ੍ਹਦਾ ਅਗਲਾ, ਦਸ ਬੰਦੇ ਹੋਰ ਵੀ ਪਿੱਛੇ ਕਈ ਵਾਰੀ ਜਿਹੜੇ ਉਹਨਾਂ ਵਰਗੀ ਸੋਚ ਵਾਲੇ ਹੁੰਦੇ ਨੇ, ਕਿਤੇ ਨਾ ਕਿਤੇ ਵਿੱਚ ਪਤਾ ਉਹੀ ਕਰੀ ਹਾਂ ਬਾਈ ਰਾਈਟ ਰਾਈਟ ਰਾਈਟ, ਕੀ ਰਾਈਟ ਆ।
ਹੂੰ।
ਤੇ ਧੰਨਵਾਦ ਵੀਰੇ ਸਾਰਿਆਂ ਦਾ। ਕਮੈਂਟ ਕਰਦਿਆ ਕਰੋ ਭਰਾ ਬਣ ਕੇ ਇਹੋ ਜਿਹੀ ਨੂੰ ਨਾ, ਉਹ ਜਿਹਨੂੰ ਕੋਈ ਪੂੰ ਪੁੱਛਦਾ ਪੁੱਛਦਾ ਨਹੀਂ ਨਾ ਹੁੰਦਾ, ਸੇਵਾ ਵਧੀਆ ਕਰਦੇ ਕਰੋ ਵੀਰੇ ਬਣ ਕੇ।
ਹੂੰ, ਚੰਗੀ ਸੇਵਾ ਕਰਦਿਆ ਕਰੋ।
ਤੁਹਾਡੇ ਤੇ ਵੀ ਮੈਨੂੰ ਮਾਣ ਹੈ, ਬਹੁਤ ਜ਼ਿਆਦਾ ਮਾਣ ਹੈ। ਆਪਦੇ ਸਕੇ ਭੈਣ ਭਰਾ ਭਰਾਵਾਂ ਨਾਲੋਂ ਵੀ ਤੁਹਾਡੇ ਤੇ ਮੈਨੂੰ ਮਾਣ ਹੈ।
ਹੂੰ।
ਤੁਹਾਡੇ ਕਰਕੇ ਅਸੀਂ ਇੱਥੋਂ ਤੱਕ ਆਏ ਹਾਂ। ਜੇ ਤੂੰ ਕਹਿੰਦੇ ਹੁੰਦੇ ਨੇ ਜਦੋਂ ਆਪਾਂ ਸਰਕਾਰ ਬਣਾਉਣੀ ਆ, ਮੁੱਖ ਮੰਤਰੀ ਉਹ ਕੁਰਸੀ ਤੇ ਕਿਹਦੇ ਕਰਕੇ ਬਹਿੰਦਾ? ਆਪਣੇ ਕਰਕੇ ਬੈਠਦਾ ਨਾ।
ਹੂੰ।
ਜੇ ਆਪਾਂ ਬਿਠਾਉਣ ਵਾਲੇ ਆਪਾਂ ਸਿੱਟ ਵੀ ਸਕਦੇ ਹਾਂ। ਜੇ ਤੁਸੀਂ ਚਾਹੋ ਮੈਨੂੰ ਦੋ ਦਿਨਾਂ ਚ ਥੱਲੇ ਸਿੱਟ ਸਕਦੇ ਹੋ ਹਨਾ।
ਹਿੱਟ ਵੀ ਸਕਦੇ ਆ। ਹੂੰ।
ਜਿਹੜਾ ਤੁਸੀਂ ਮੈਨੂੰ ਫੋਲੋ ਕੀਤਾ, ਅਨਫੋਲੋ ਵੀ ਕਰ ਸਕਦੇ ਹੋ।
ਹੂੰ।
ਮੈਨੂੰ ਤਾਂ ਵੀਰੇ ਤੁਹਾਡੇ ਤੇ ਮਾਣ ਹੈ, ਤੁਸੀਂ ਮੇਰੇ ਭਰਾ, ਤੁਸੀਂ ਮੇਰੇ ਚਾਚੇ ਤੇ ਤੁਸੀਂ ਮੇਰਾ ਸਭ ਕੁਝ ਹੋ ਹਨਾ। ਵੀ ਇਹ ਚੀਜ਼ਾਂ ਨਹੀਂ ਹੁੰਦੀਆਂ ਵੀਰੇ, ਇੱਕ ਮਾਣ ਹੁੰਦਾ। ਜਿਵੇਂ ਹੁਣ ਮੰਨ ਕੇ ਚੱਲੋ ਇਹ ਲੋਕ ਐਂ ਜੈਲਸੀ ਕਰੀ ਜਾਂਦੇ ਨੇ। ਹੁਣ ਆਪਣੇ ਕੱਲ ਨੂੰ ਮਲੇਰਕੋਟਲੇ ਦੇ ਵਿੱਚ, ਉਹ ਮੈਂ ਨਾਂ ਭੁੱਲ ਜਾਂਦੀ ਉਹਨਾਂ ਨਾਂ ਥੋੜਾ ਜਿਹਾ ਵੱਡਾ ਹੈ, ਕੀ ਨਾਂ ਸੀਗਾ ਉਹਨਾਂ ਦਾ?
ਹੂੰ। ਉਹ ਸੀ ਭੈਣੇ ਖੁਸ਼ਹਾਲ ਜ਼ਿੰਦਗੀ ਇਵੈਂਟ ਮਲੇਰਕੋਟਲਾ ਵਿੱਚ।
ਮਲੇਰਕੋਟਲਾ 'ਚ ਉਹ ਪੈਲਸ 'ਚ ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ। ਤੇ ਕੱਲ ਨੂੰ ਸਾਨੂੰ ਉਹ ਜਦੋਂ ਭੈਣ ਹੋਰਾਂ ਦਾ ਫੋਨ ਆਇਆ, ਬਾਈ ਬਹੁਤ ਮਾਣ ਹੁੰਦਾ ਵੀ ਸਾਡੇ ਕੰਮ ਨੂੰ ਦੇਖ ਕੇ ਸਾਨੂੰ ਕੋਈ ਇੰਨੇ ਜੋਗੇ ਅਸੀਂ ਹੈ ਨਹੀਂ ਸੀ, ਉਹ ਵਾਹਿਗੁਰੂ ਨੇ ਕੀਤਾ, ਤੁਸੀਂ ਸਾਨੂੰ ਕੀਤਾ ਹੈ ਨਾ।
ਹੂੰ।
ਇੱਥੇ ਤੱਕ ਜਦੋਂ ਜੇ ਲੈ ਕੇ ਆਏ ਹੋ, ਤੁਸੀਂ ਲੈ ਕੇ ਆਏ ਹੋ ਸਾਨੂੰ।
ਹੂੰ।
ਜੇ ਤੁਸੀਂ ਸਾਨੂੰ ਇੰਨਾ ਮਾਣ, ਸਾਨੂੰ ਇੱਜ਼ਤ ਇੰਨੀ ਦੇ ਰਹੇ ਹੋ ਹਨਾ, ਸਾਡੇ ਕੰਮ ਕਰਕੇ ਹੈ। ਕੰਮ ਵੀ ਸਾਡਾ ਹੈ ਤੇ ਸ਼ਾਬਾਸ਼ੀ ਵੀ ਸਾਡੀ ਹੈ, ਮਾਣ ਤੁਸੀਂ ਸਾਡਾ ਵਧਾਇਆ।
ਸਹੀ ਗੱਲ। ਹੂੰ।
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਚੰਗੇ ਚੰਗੇ ਕਮੈਂਟ ਕਰਦੇ ਹੋ ਹਨਾ। ਮੈਂ ਸਾਰਿਆਂ ਦਾ ਰਿਪਲਾਈ ਵੀ ਵਿੱਚ ਕਰਦੀ ਹੁੰਦੀ ਹਾਂ। ਤੇ ਵਿੱਚ ਜਿਹੜੇ ਮਾੜੇ, ਫਿਰ ਮੈਨੂੰ ਗੁੱਸਾ ਆਉਂਦਾ ਜੇ ਮੇਰੇ ਸਾਹਮਣੇ ਹੋਵੇ ਨਾ ਇਹ ਬੰਦਾ ਜਿਹੜੇ, ਫਿਰ ਇਹਨੂੰ ਮੈਂ ਪੁੱਛਾਂ ਵੀ ਤੈਨੂੰ ਤਕਲੀਫ ਦੱਸ ਕੀ ਹੈ।
ਹੂੰ।
ਕਿਸੇ ਬਾਰੇ ਪਤਾ ਨਹੀਂ ਹੁੰਦਾ, ਕੁਛ ਸੁਤਾ ਨਹੀਂ ਹੁੰਦਾ, ਉਹੀ ਬੋਲੀ ਜਾਣਗੇ, ਉਹੀ ਬੋਲੀ ਜਾਣਗੇ।
ਸਹੀ ਗੱਲ ਆ ਭੈਣੇ।
ਉਹ ਕੱਲਾ ਆਪਣੇ ਨਹੀਂ ਹੈਗੀ ਕਹਾਣੀ ਇਹ। ਉਹ ਮੈਂ ਸੁਣਦੇ ਨੂੰ ਗੱਲ ਦੱਸਦੀ ਸੀ ਹਰਮਨ ਦੀ ਕੁੜੀ ਦੀ, ਉਹ ਘੋੜੀਆਂ ਵਾਲੀ ਕੁੜੀ ਆ ਹਰਮਨ, ਵੀਹ ਕੁ ਸਾਲ ਦੀ ਉਹਦੀ ਉਮਰ ਆ ਵਿਚਾਰੀ ਦੀ।
ਹੂੰ।
ਉਹਨੇ ਬੱਕਰੀਆਂ ਦੀ ਵੀਡੀਓ ਪਾਤੀ ਹੈ ਨਾ, ਕਹਿੰਦੀ ਮੈਂ ਬੱਕਰੀਆਂ ਵੇਚਣੀਆਂ ਨੇ, ਕਹਿੰਦੀ ਇਹ ਤਾਂ ਸਾਰੀਆਂ ਦਸ ਵੀਹ ਹਜ਼ਾਰ ਦੀਆਂ ਨੇ।
ਹੂੰ।
ਅਗਲਾ ਚਾਹੇ ਫ੍ਰੀ ਚ ਦੇ ਦੇ, ਤੁਹਾਨੂੰ ਕੀ ਤਕਲੀਫ ਹੈ? ਚੀਜ਼ ਲੈਣ ਵਾਲੇ ਨੇ ਲੈਣੀ ਹੈ, ਵੇਚਣ ਵਾਲੇ ਨੇ ਵੇਚਣੀ ਹੈ, ਤੁਹਾਨੂੰ ਦੱਸ ਕੀ ਹੁੰਦਾ ਹੈ ਨਾ।
ਸਹੀ ਗੱਲ ਆ। ਹੂੰ।
ਉਹ ਵਿਚਾਰੀ ਮਿਹਨਤ ਕਰਦੀ ਹੈ ਜਵਾਕੜੀ, ਉਹਨੇ ਮੈਨੂੰ ਸਾਰਾ ਦੱਸਿਆ ਵੀ ਭੈਣੇ ਆਏ ਸਾਡੇ ਘਰ ਨਾ ਬਣੀ ਸੀ, ਇੱਥੋਂ ਅਸੀਂ ਉੱਠੇ ਆ, ਵੀ ਮੇਰੀ ਘੋੜੀ ਵੀ ਵੇਚ ਗਈ, ਵਿਕ ਗਈ ਸੀਗੀ। ਇਹ ਕੋਈ ਛੋਟੀ ਗੱਲ ਆ?
ਹੂੰ।
ਕੁੜੀ ਪਸ਼ੂਆਂ ਦਾ ਕੰਮ ਕਰ ਰਹੀ ਹੈ, ਵੀਹ ਸਾਲ ਦੀ ਜਵਾਕੜੀ। ਉਹਨੇ ਇਹ ਨਹੀਂ ਸੋਚਿਆ ਵੀ ਮੈਂ ਬਾਹਰ ਵਗ ਜਾ, ਠੀਕ ਹੈ।
ਹੂੰ।
ਉਹਨੇ ਆਪਦੇ ਘਰ ਨੂੰ ਘਰ ਨੂੰ ਸਾਂਭਿਆ, ਉਹ ਵੀ ਕ- ਕਬੀਲਦਾਰੀ ਸਾਂਭ ਰਹੀ ਆ, ਆਪਦਾ ਘਰ ਚਲਾ ਰਹੀ ਹੈ, ਸਭ ਮਿਹਨਤ ਕਰ ਰਹੀ ਆ, ਸਾਰਾ ਦਿਨ ਘੋੜੇ ਸਾਂਭਦੀ ਆ।
ਹੂੰ।
ਤੇ ਇੱਕ ਘੋੜੀ ਤੋਂ ਫੇਰ ਉਹਨੇ ਕੰਮ ਸਟਾਰਟ ਕਰ ਲਿਆ, ਬੱਕਰੀਆਂ ਦਾ ਕੰਮ ਕਰ ਲਿਆ, ਮੱਝਾਂ ਦਾ ਕਰ ਲਿਆ, ਪੰਦਰਾਂ ਵੀਹ ਪਸ਼ੂ ਫੇਰ ਬਣਾ ਲਏ ਉਹਨੇ ਵਿਚਾਰੀ ਨੇ। ਇੱਕ ਪਸ਼ੂ ਤੋਂ ਕਹਿੰਦੀ ਸਾਡੇ ਸਾਰੇ ਪਸ਼ੂ ਵਿਕ ਗਏ ਸੀ।
ਹੂੰ।
ਇਹ ਕਿਤੇ ਛੋਟੀ ਗੱਲ ਹੈ? ਤੁਸੀਂ ਇਹੋ ਜਿਹੇ ਜਵਾਕ ਨੂੰ ਹੌਸਲਾ ਤਾਂ ਕੀ ਦੇਣਾ, ਥੱਲੇ ਜਾ ਕੇ ਤੁਸੀਂ ਕਮੈਂਟ ਕਰਦੇ ਹੋ ਜਾ ਕੇ ਉਹਦੇ।
ਸਹੀ ਗੱਲ ਆ ਭੈਣੇ।
ਇਹ ਜਿਹੀਆਂ ਹਰਕਤਾਂ ਭਰਾ ਬਣ ਕੇ ਨਾ ਕਰਿਆ ਕਰੋ। ਜਿਹੜੇ ਕ- ਮੈਂ ਆਪਾਂ ਤਾਂ ਫਿਰ ਵੀ ਭਰਾ ਹੀ ਕਹਿਣੇ, ਪਰ ਤੁਹਾਡੀ ਹਰਕਤਾਂ ਤੁਹਾਡੀਆਂ ਬਹੁਤ ਮਾੜੀਆਂ ਹੋ ਜਾਂਦੀਆਂ। ਜਿਹੜੇ ਬੰਦੇ ਸਾਨੂੰ ਕੱਲਿਆਂ ਨੂੰ ਨਹੀਂ ਕਰਦੇ ਹੈਗੇ, ਸਾਨੂੰ ਫਿਰ ਅਸੀਂ ਇਹ ਕਹਿੰਦੇ ਨੇ ਜੇ ਸਾਨੂੰ ਸੌ ਕਮੈਂਟ ਆਏ, ਉਹ ਇੱਕ ਅੱਧਾ ਹੀ ਆ ਤੁਹਾਡੇ ਵਰਗਾ, ਹਨਾ, ਸਾਰੇ ਥੋੜੀ ਨੇ।
ਹੂੰ। ਹੂੰ।
ਪਰ ਵੀ ਇਹ ਕੰਮ ਤੋਂ ਇਹ ਕੰਮ ਨੇ ਸਾਨੂੰ ਬਹੁਤ ਬਹੁਤ ਕੁਝ ਬਖਸ਼ਤਾ ਸਾਨੂੰ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਤੇ ਹੂੰ।
ਪਰ ਮੈਂ ਨਹੀਂ ਕਹਿੰਦੀ ਵੀ ਜਦੋਂ ਕੋਈ ਚੰਗੀ ਰੋਟੀ ਖਾਣ ਲੱਗ ਜਾਂਦਾ, ਜੈਲਸੀ ਕੀ ਹੋ ਜਾਂਦੀ ਹੈ, ਕਾਹਤੋਂ ਹੁੰਦੀ ਹੈ?
ਹੂੰ।
ਆਪਦਿਆਂ ਨੂੰ ਵੱਧ ਹੋ ਜਾਂਦੀ ਹੈ,
ਆਪਦਿਆਂ ਨੂੰ ਤਾਂ ਖਾਸ ਕਰਕੇ ਵੱਧ ਹੁੰਦੇ ਭੈਣੇ।
ਬਾਹਲੀ ਹੁੰਦੀ ਹੈ ਵੀ। ਫਿਰ ਐਂ ਸੋਚਦੇ ਨੇ ਯਾਰ ਗੱਡੀ ਤੋਂ ਪੈਰ ਹੀ ਨਹੀਂ ਲਾਉਂਦਾ ਇਹ ਤਾਂ। ਜਿਵੇਂ ਉਹਨੇ ਨਹੀਂ ਕਿਹਾ ਸੀ, ਇੱਕ ਮੈਂ ਸੁਣੀ ਰੋਜ਼ ਵੀ ਮੈਂ ਸਟੇਟਸ ਵੀ ਪਾਇਆ ਸੀ, ਕਹਿੰਦਾ ਯਾਰ ਕਹਿੰਦੇ ਨੇ ਗੱਡੀ ਤਾਂ ਦੀ ਵੀਹ ਕੁ ਹਜ਼ਾਰ ਦੀ ਹੈ, ਇਹ ਇਹ ਤੋਂ ਪੈਰ, ਕਹਿੰਦਾ ਗੱਡੀ ਚਾਹੇ ਆ ਦਸ ਹਜ਼ਾਰ ਦੀ ਹੈ, ਅੱਗ ਤਾਂ ਤਾਂ ਲੱਗਦੀ ਨਾ, ਉਹ ਗੱਡੀ ਸਾਡੀ ਆ, ਗੱਡੀ ਸਾਡੀ ਆ, ਹੋਰ ਨਹੀਂ ਕੁਛ।
ਹੂੰ। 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 ਸਾਡੀ ਆ।
ਹੁਣ ਆਪਣਾ ਮ- ਮੋਟਰਸਾਈਕਲ ਆ ਟੁੱਟਿਆ ਜਾਂ ਰੇਹੜੀ ਪਿੱਛੇ ਲੈ ਕੇ ਜਾਂਦੇ ਆ, ਉਹ ਸਰੈਸਰ ਤਾਂ ਉਹਦਾ ਊਂ ਲਿਆ ਪਿਆ ਗਾ ਹਨਾ, ਉਹ ਟੁੱਟ ਗਿਆ, ਤੁਸੀਂ ਵੀ ਤੋੜਿਆ ਉਹ ਉਹ ਬੁਲਟ ਵਾਂਗੂ ਪਾਇਆ। ਅਗਲਾ ਐਂ ਕਹਿੰਦਾ ਵੀ ਇਹ ਇਹਦਾ ਨਿੱਤ ਨਵਾਂ ਪਤਾ ਨਹੀਂ ਕੀ ਕਰਦੇ ਨੇ ਕੀ ਨਾ। ਉਹ ਅਗਲਾ ਮਿਹਨਤ ਨਹੀਂ ਦੇਖਦਾ ਵੀ ਮਿਹਨਤ ਕਿੰਨੀ ਕਰਦੇ ਆ ਹਨਾ।
ਹੂੰ।
ਸਾਡੇ ਜਵਾਕ ਫਿਰਦੇ ਨੇ, ਅਸੀਂ ਸਾਰੇ ਸਾਰੇ ਆ ਜਾਂਦੇ ਨੇ ਆਪਣੇ, ਮੰਨ ਲਾ ਦਿਲਪ੍ਰੀਤ ਵਰਗੇ, ਤੇਰੇ ਨਾਲ ਬਿੱਲੇ ਵਰਗੇ, ਬੱਬੂ ਵਰਗੇ, ਸਾਰੇ ਜਵਾਕ ਆਉਂਦੇ ਨੇ ਤੇਰੇ ਕੋਲੇ ਹਨਾ।
ਹੂੰ।
ਆਪਾਂ ਕਿਸੇ ਨੂੰ ਮਾੜੀ ਸਿੱਖਿਆ ਤਾਂ ਨਹੀਂ ਦਿੰਦੇ ਬੱਬੂ, ਅਸੀਂ ਕਿਸੇ ਨੂੰ ਐ ਤਾਂ ਨਹੀਂ ਕਹਿੰਦੇ। ਅਬ ਵੀ ਹੁਣ ਇੱਕ ਹਿਸਾਬ ਨਾਲ ਮੈਂ ਵੀ ਮਾਂ ਗਈ ਹਨਾ, ਜੇ ਮੇਰੇ ਬੱਚੇ ਨੂੰ ਕੋਈ ਜਵਾਕ ਨੂੰ ਕੋਈ ਗਲਤ ਲਾਈਨ ਤੇ ਪਾਵੇ ਕਿੰਨਾ ਦੁੱਖ ਲੱਗੂਗਾ।
ਦੁੱਖ ਲੱਗੂਗਾ।
ਅਸੀਂ ਸਾਰਿਆਂ ਨੇ ਉਹਨਾਂ ਨੇ ਹੀ ਕਹਿਣਾ ਵੀ ਕੋਈ ਮਾੜਾ ਕੰਮ ਨਾ ਕਰ ਲਿਓ ਕੋਈ ਹਨਾ। ਉਹ ਚ ਸਾਡੀ ਵੀ ਐ ਹੁੰਦੇ, ਜੇ ਕੋਈ ਤੁਸੀਂ ਚੰਗਾ ਕੰਮ ਕਰਾਂਗੇ ਉਹ ਚ ਸਾਡੀ ਵੀ ਸਾਬਾਸ ਹੈ।
ਹੂੰ। ਹੂੰ।
ਲੋਕ ਉੱਥੇ ਵੀ ਤੜਫੀ ਜਾਂਦੇ ਨੇ ਵੀ ਇਹਨਾਂ ਦੀ ਫਿਰਦੇ ਨੇ, ਵੀ ਉਹ ਐਂ ਤਾਂ ਦੇਖਦਾ ਨਹੀਂ ਅਗਲਾ ਵੀ ਚੱਲ ਜੇ ਜਵਾਕ ਨੇ ਕਿਸੇ ਮਾੜੇ ਪਾਸੇ ਜਾਣਗੇ ਉਹ ਦੁੱਖੀ ਐ, ਚੰਗੇ ਥਾਵੇਂ ਕਮਲ ਨਾਲ ਉੱਥੇ ਖੇਤ ਵਗ ਜਾਂਦੇ ਨੇ, ਕੋਈ ਡੱਕਾ ਕੰਮ ਤੋੜ ਲੈਣਗੇ ਜਾਂ ਰੋਟੀ ਫੜਾਏ ਆਉਂਦੇ ਨੇ, ਫਿਰ ਉਹ ਚ ਮਾੜਾ ਕੀ ਹੈ?
ਹੂੰ। ਹੂੰ।
ਠੀਕ ਹੈ, ਇਹ ਚੀਜ਼ ਹੁੰਦੀ ਹੈ ਵੀ ਬਈ ਮਾਣ ਤਾਂ ਇੱਥੇ ਦੁਨੀਆ ਨੂੰ ਨਹੀਂ ਆਪਾਂ ਜਿੱਤ ਸਕਦੇ।
ਤੇ
ਹੁਣ ਕਨਵਰ ਵੀਰ ਦਾ ਗੀਤ ਆਇਆ, ਕਹਿੰਦੇ ਜਿਨ੍ਹਾਂ ਨੇ ਦੁਨੀਆ ਜਿੱਤ ਲਈ, ਕਹਿੰਦੇ ਉਹਨਾਂ ਨੇ ਵੀ ਖਾਲੀ ਹੱਥ ਹੀ ਜਾਣਾ ਹੈ, ਵੀ ਖਾਲੀ ਹੱਥ ਹੀ ਆਏ ਆ, ਖਾਲੀ ਹੱਥ ਹੀ ਜਾਣਾ, ਦੁਨੀਆ ਤੋਂ ਲੈ ਕੇ ਕੁਛ ਨਹੀਂ ਜਾਣਾ ਇੱਥੋਂ।
ਹੂੰ। ਖਾਲੀ ਹੱਥ ਹੀ ਜਾਣਾ। ਹੂੰ।
ਠੀਕ ਹੈ, ਚਾਹੇ ਕਿੰਨਾ ਮਰਜ਼ੀ ਨਾ ਕਮਾ ਲਈਏ, ਪਰ ਵੀ ਐਂ ਹੁੰਦਾ ਜਿਹੜੇ ਚੰਗੇ ਭੈਣ ਭਰਾ ਨੇ ਸਾਡੇ, ਉਹ ਪਿਆਰ ਸਾਨੂੰ ਬਹੁਤ ਕਰਦੇ ਨੇ, ਬਹੁਤ ਸਤਿਕਾਰ ਬਖਸ਼ਦੇ ਨੇ ਸਾਨੂੰ ਬਹੁਤ ਜ਼ਿਆਦਾ।
ਬਹੁਤ ਕਰਦੇ ਆ।
ਪਰ ਮਾੜੀਆਂ ਚੀਜ਼ਾਂ ਨੂੰ ਵੀ ਪ੍ਰਮੋਟ ਜਾਂ ਤਾਂ ਤੁਸੀਂ ਮਾੜਾ ਦੇਖਣਾ ਹੀ ਪਸੰਦ ਕਰਦੇ ਹੋ, ਤੁਸੀਂ ਜਵਾਕਾਂ ਨੂੰ ਆਪਦੇ ਨੂੰ ਸਿੱਖਿਆ ਹੀ ਉਹੋ ਜਿਹੀ ਦੇਣੀ ਚਾਹੁੰਦੇ ਹੋ ਵੀ ਗੰਦ ਹੀ ਦੇਖਣਾ ਤੁਸੀਂ।
ਹੂੰ। ਹੂੰ।
ਚੰਗੀ ਚੀਜ਼ ਨੂੰ ਪ੍ਰਮੋਟ ਹੀ ਨਹੀਂ ਕਰ ਰਿਹਾ ਕੋਈ, ਕੋਈ ਨਹੀਂ ਕਰਦਾ, ਮਾੜੀ ਚੀਜ਼ ਨੂੰ ਅੱਗੇ ਲੈ ਕੇ ਆ ਰਹੇ ਨੇ।
ਸਹੀ ਗੱਲ ਆ।
ਫਿਰ ਮਿਲੀਅਨ ਕਹਿਣਗੇ ਜਿਹੜੀ ਹੁਣ ਕੋਈ ਵੀ ਭੈਣ ਭਰਾ ਸਾਡਾ ਹੋਰ ਇਕੱਲੇ ਅਸੀਂ ਥੋੜੀ ਪਾਉਣੇ ਆ, ਬਹੁਤ ਸਾਡੀਆਂ ਭੈਣਾਂ ਨੇ ਜਿਹੜੀਆਂ ਇੰਨੀ ਇੰਨੀ ਸਾਥੋਂ ਵੱਧ ਵੀ ਮਿਹਨਤ ਕਰਦੀਆਂ ਨੇ, ਅਸੀਂ ਕਿਹੜਾ ਕਹਿੰਦੇ ਵੀ ਅਸੀਂ ਕੋਈ ਕਰਦੇ, ਪਰ ਅਸੀਂ ਹਰੇਕ ਨੂੰ ਸਪੋਰਟ ਕਰਦੇ ਹਾਂ। ਮੈਂ ਉਹ ਵੈਸੇ ਕਮੈਂਟ ਨਹੀਂ ਕਰਦੀ ਹੁੰਦੀ, ਮੈਂ ਜਿਹੜੀ ਵਿਚਾਰੀ ਕੋਈ ਮਿਹਨਤ ਕਰ ਰਹੀ ਹੈ, ਹਰੇਕ ਦੇ ਥੱਲੇ ਉਹਨੂੰ ਹੌਸਲਾ ਦਿੰਦੀ ਹੁੰਦੀ ਹਾਂ, ਹਰੇਕ ਵੀਡੀਓ ਥੱਲੇ ਉਹਨਾਂ ਦੇ ਚੰਗਾ ਕਮੈਂਟ ਕਰਕੇ ਆਉਣੀ ਹੁੰਦੀ ਹਾਂ ਵੀ ਉਹਨੂੰ ਹੌਸਲਾ ਬਹੁਤ ਵੱਡੀ ਚੀਜ਼ ਹੈ।
ਹੂੰ।
ਕਿਤੇ ਤਾਂ ਆਪਾਂ ਇਹ ਚੀਜ਼ ਕਹਿ ਦੇਣੀ, ਜੇ ਕੋਈ ਆਪਣੇ ਘਰੇ ਪੁੱਛਣ ਆ ਗਿਆ ਬਈ ਕੱਟੀਆਂ ਤੋਂ ਕੰਮ ਸਟਾਰਟ ਕਰ ਲਈਏ, ਮੇਰੇ ਕੋਲ ਬਈ ਕੋਈ ਮਾੜਾ ਨਹੀਂ, ਤੁਹਾਨੂੰ ਨਫਾ ਹੀ ਹੈ।
ਹੂੰ।
ਮਾੜਾ ਕੀ ਹੈ ਕਮਲ, ਅੱਜ ਉਹਨੇ ਚੱਲ ਮੰਨ ਲਾ ਜੀ ਚ ਗੁੰਜਾਇਸ਼ ਨਹੀਂ, ਵੀਹ ਵੀਹ ਹਜ਼ਾਰ ਦੀਆਂ ਕੱਟੀਆਂ ਲੈ ਲਈਆਂ, ਜਿੰਨੀ ਕੁ ਗੁੰਜਾਇਸ਼ ਦੇ ਮੁਤਾਬਕ ਡੇਢ ਡੇਢ ਸਾਲ ਦੀਆਂ ਲੈ ਲਈਆਂ, ਜੇ ਉਹਨਾਂ ਨੇ ਸਾਲ ਸਾਂਭ ਲਈਆਂ ਉਹੀ ਕੱਟੀ ਡੇਢ ਡੇਢ ਲੱਖ ਦੀ ਹੋ ਜੂਗੀ।
ਹਾਂ।
ਮਾੜਾ ਕੀ ਹੈ ਫਿਰ, ਮਿਹਨਤ ਕੀਤੀ ਅਗਲੇ ਨੇ, ਕਿਉਂ ਕਹਿੰਦੇ ਹੋ ਅਗਲੇ ਨੂੰ ਵਿੱਚ ਬਚਦਾ ਨਹੀਂ ਕੁਛ।
ਡੇਢ ਡੇਢ ਲੱਖ ਦੀ। ਹੂੰ।
ਵਿੱਚ ਇੱਕ ਨੇ ਕੀਤਾ ਸੀ ਉਹਦੀ ਫਿਰ ਵਧੀਆ ਵਿਚਾਰ, ਸਾਰੇ ਭੈਣ ਭਰਾਵਾਂ ਨੇ ਵਧੀਆ ਸੇਵਾ ਪਾਣੀ ਕੀਤਾ ਉਹਦਾ, ਕਹਿੰਦੀ ਗੋਹਾ ਵੀ ਨਹੀਂ ਬਚਦਾ, ਬਚਦਾ ਕਿਉਂ ਨਹੀਂ।
ਹੂੰ।
ਅਸੀਂ ਕਿਹਾ ਸੀ ਵਿੱਚ ਭਰਾਵਾਂ ਨੂੰ ਸਮਝ ਨਹੀਂ ਲੱਗੀ। ਪੰਜ ਸੌ ਪਾਥੀ ਵੀਰੇ ਪੰਦਰਾਂ ਸੌ ਦੀ ਬਣ ਗਈ ਡੇਲੀ ਦੀ, ਪੰਤਾਲੀ ਹਜ਼ਾਰ ਮਹੀਨਾ ਹੋ ਗਿਆ।
ਹੂੰ।
ਪੰਤਾਲੀ ਹਜ਼ਾਰ ਜੇ ਆਪਾਂ ਕੋਈ ਨੌਕਰੀ ਵੀ ਕਰਦੇ ਹਾਂ, ਕੋਈ ਦਿੰਦਾ ਨਹੀਂ ਹੈਗਾ।
ਸਹੀ ਗੱਲ ਆ।
ਅਗਲਾ ਅੱਠ ਅੱਠ ਘੰਟੇ ਕੰਮ ਕਰਾਊਗਾ ਫਿਰ ਆਪਾਂ ਨੂੰ ਅਗਲਾ ਦਿੰਦਾ ਅੱਠ ਦਸ ਹਜ਼ਾਰ।
ਦਿੰਦਾ ਗਾ।
ਜੇ ਕੋਈ ਕੱਪੜੇ ਦੀ ਦੁਕਾਨ ਤੇ ਆਪਣਾ ਜਵਾਕ ਲੱਗਦਾ ਦਸ ਹਜ਼ਾਰ ਦਿੰਦਾ, ਨਹੀਂ ਪਤਾ ਅਗਲਾ ਬਾਰਾਂ ਘੰਟੇ ਵੀ ਲਵਾ ਲੇ, ਲਵਾਉਂਦੇ ਨੇ।
ਹੂੰ। ਹੂੰ।
ਨਾਲੇ ਅਗਲੇ ਦੀ ਹਕੂਮਤ ਥੱਲੇ ਰਹਿਣਾ ਪੈਂਦਾ, ਓਏ ਆਹ ਨਹੀਂ ਕਿਹਾ ਸੀ ਤੈਨੂੰ ਉਹ ਕੱਪੜਾ ਲਿਆ, ਆਹ ਨਹੀਂ ਕਿਹਾ ਸੀ ਇੱਥੋਂ ਐਂ ਕਰਨ ਨੂੰ ਕਿਹਾ ਸੀ।
ਹੂੰ।
ਇਹ ਗੱਲ ਵੀਰੇ ਸੱਚਾਈ ਹੈ, ਪਰ ਸੱਚ ਅੱਜ ਕੱਲ੍ਹ ਕੋਈ ਸੁਣਨਾ ਨਹੀਂ ਚਾਹੁੰਦਾ, ਸੱਚ ਵਾਲੇ ਦੇ ਚੁੱਭ ਜਾਂਦਾ, ਪਰ ਇਹ ਸੱਚਾਈ ਹੈ।
ਹੂੰ।
ਆਪਾਂ ਨੂੰ ਤਾਂ ਦੁੱਖ ਲੱਗਦਾ ਇਹ ਚੀਜ਼ਾਂ ਦਾ। ਜਿਹੜਾ ਕੋਈ ਆਪਦਾ ਕਿੱਤਾ ਕਰਦਾ, ਮੈਂ ਤਾਂ ਕਹਿੰਦੀ ਚਾਹੇ ਇੱਕ ਕੱਟੀ ਤੋਂ ਸਟਾਰਟ ਕਰ ਲੇ, ਵਾਹਿਗੁਰੂ ਮਿਹਨਤ ਤੋਂ ਫਲ ਤਾਂ ਜ਼ਰੂਰ ਲਾਉਂਦਾ।
ਹੂੰ।
ਜੇ ਆਪਾਂ ਮਿਹਨਤ ਕਰਦੇ ਇੱਕ ਦਿਨ ਇੱਕ ਦਿਨ ਵਾਹਿਗੁਰੂ ਸੁਣਦਾ। ਹੌਸਲਾ ਬਹੁਤ ਵੱਡੀ ਚੀਜ਼ ਆ, ਹੌਸਲਾ ਦਿਆ ਕਰੋ, ਨੈਗੇਟਿਵ ਕਮੈਂਟ ਨਾ ਕਿਸੇ ਕਿਸੇ ਦੀ ਕਿਸੇ ਦੀ ਵੀਡੀਓ ਥੱਲੇ ਵੀ ਨਾ ਕਰਿਆ ਕਰੋ। ਪਰ ਹਟਦੇ ਤਾਂ ਕਾਹਨੂੰ ਨੇ ਇਹ, ਜਿਹਦਾ ਜਿਹਦੀ ਡਿਊਟੀ ਇਹ ਲੱਗੀ ਆ ਪ੍ਰਮਾਤਮਾ ਵੱਲੋਂ ਤਾਂ ਕਾਹਨੂੰ ਹਟਦਾ ਹੈ, ਉਹ ਹੈ ਹੀ ਇਸ ਕੰਮ ਤੇ ਨੇ।
ਹੂੰ। ਸਹੀ ਗੱਲ ਆ ਭੈਣੇ।
ਧੰਨਵਾਦ ਵੀਰੇ ਸਾਰਿਆਂ ਦਾ।